Good evening everybody, ਸਤਿ ਸ਼੍ਰੀ ਅਕਾਲ ਜੀ। ਬਹੁਤ ਬਹੁਤ ਸਵਾਗਤ ਹੈ ਸਾਰੇ ਹੀ ਵਿਦਿਆਰਥੀਆਂ ਦਾ ਤੁਹਾਡੇ ਆਪਣੇ ਸਟੱਡੀ ਚੈਨਲ ERUDITION STUDIES ਤੇ, ਜਿੱਥੇ ਅਸੀਂ ਮਿਲਦੇ ਹਾਂ ਹਰ ਰੋਜ਼ ਸ਼ਾਮ ਨੂੰ 8:30 ਵਜੇ ਤੇ ਅਸੀਂ ਕਰਦੇ ਹਾਂ ਜੀ ਇੱਕ ਲਾਈਵ ਕਲਾਸ। ਇਹ ਜਿਹੜੀ ਲਾਈਵ ਕਲਾਸ ਹੁੰਦੀ ਹੈ, ਇਸ ਦੇ ਵਿੱਚ ਅਸੀਂ ਪੰਜਾਬੀ ਦੀ ਤਿਆਰੀ ਕਰਦੇ ਹਾਂ। ਜਿੱਦਾਂ ਕਿ ਤੁਹਾਨੂੰ ਸਭ ਨੂੰ ਪਤਾ ਹੈ ਕਿ ਇਹਨਾਂ ਦਿਨਾਂ ਦੇ ਵਿੱਚ RPSC ਔਰ PCS ਦੇ ਜਿਹੜੇ ਪੇਪਰ ਨੇ, ਉਹ ਨਿਕਲੇ ਹੋਏ ਹੈ। ਉਹਨਾਂ ਦੋਨਾਂ ਕਲਾਸਾਂ ਨੂੰ ਹੀ ਮੁੱਖ ਰੱਖ ਕੇ ਆਪਾਂ ਇਹ ਵਾਲਾ ਜਿਹੜਾ ਸੈਸ਼ਨ ਹੈ, ਉਹ ਡੇਲੀ ਕਰੀਦਾ। ਓਕੇ, ਅਗਰ ਤੁਹਾਡੇ ਵਿੱਚੋਂ ਕੋਈ ਵੀ ਵਿਦਿਆਰਥੀ ਪੰਜਾਬੀ ਦੇ ਕਿਸੇ ਵੀ ਪੇਪਰ ਦੀ ਤਿਆਰੀ ਕਰ ਰਿਹਾ ਹੈ, ਤਾਂ ਉਹ ਅਗਰ ਚਾਹੇ ਤਾਂ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਸਕਦਾ ਹੈ, ਜਿੱਥੇ ਤੁਹਾਨੂੰ ਡੇਲੀ ਫ੍ਰੀ ਦੇ ਵਿੱਚ ਜਿਹੜੀਆਂ ਵੀਡੀਓਜ਼ ਨੇ ਉਹ ਮਿਲਦੀਆਂ। ਠੀਕ ਹੈ ਜੀ। ਕਲਾਸ ਦਾ ਟਾਈਮ ਇੱਕ ਵਾਰ ਫਿਰ ਤੋਂ ਨੋਟ ਕਰ ਲਓ, ਸ਼ਾਮ ਨੂੰ 8:30 ਵਜੇ ਕਲਾਸ ਹੁੰਦੀ ਹੈ। ਸੰਡੇ ਦੇ ਸੰਡੇ ਅਗਰ ਟੈਸਟ ਹੋਊਗਾ, ਫਿਰ ਤਾਂ ਤੁਹਾਡੀ ਕਲਾਸ ਜਿਹੜੀ ਹੈ ਉਹ ਸਵੇਰੇ 11 ਵਜੇ ਲੱਗੂਗੀ, ਠੀਕ ਹੈ। ਪਰ ਅਗਰ ਮੰਨ ਲਓ ਟੈਸਟ ਨਹੀਂ ਹੈ, ਯਾਨੀ ਕਿ ਹਾਲੇ ਅਸੀਂ ਮੰਨ ਲਓ ਇੰਨਾ ਕੁਝ ਪੜ੍ਹਿਆ ਹੀ ਨਹੀਂ ਜਿਹਦੇ ਬੇਸ ਦੇ ਉੱਪਰ ਕੋਈ ਟੈਸਟ ਤਿਆਰ ਹੋ ਸਕੇ, ਤਾਂ ਫਿਰ ਸਿਰਫ ਸੰਡੇ ਨੂੰ ਸਾਡੀ ਕਲਾਸ ਨਹੀਂ ਲੱਗਦੀ। ਓਕੇ, ਅਦਰਵਾਈਜ਼ ਕਲਾਸ ਜਿਹੜੀ ਹੈ ਉਹ ਡੇਲੀ ਲੱਗਦੀ ਹੈ। ਔਰ ਕਈ ਵਾਰੀ ਮੰਨ ਲਓ ਕੁਝ ਪ੍ਰੋਬਲਮ ਹੋ ਜਾਂਦੀ ਹੈ ਜਾਂ ਕੁਝ ਪਰਸਨਲ ਰੀਜ਼ਨ ਕਰਕੇ ਕਲਾਸ ਨਾ ਲੱਗੇ, ਤਾਂ ਉਸ ਦਾ ਤੁਹਾਨੂੰ ਜਿਹੜੀ ਲਾਈਕ ਅਪਡੇਟ ਹੈ ਉਹ ਮਿਲਦੀ ਹੈ ਟੈਲੀਗ੍ਰਾਮ ਦੇ ਉੱਪਰ। ਇਸ ਲਈ ਅਗਰ ਤੁਸੀਂ ਕੋਈ ਵੀ ਫਰਦਰ ਅਪਡੇਟ ਲੈਣੀ ਹੈ YouTube ਦੇ ਉੱਪਰ ਮਿਲਣ ਵਾਲੀਆਂ ਕਲਾਸਿਸ ਦੀ, ਤਾਂ ਉਸ ਦੇ ਲਈ ਤੁਸੀਂ ਟੈਲੀਗ੍ਰਾਮ ਨੂੰ ਜ਼ਰੂਰ ਜੁਆਇਨ ਕਰ ਲਓ, ਠੀਕ ਹੈ। ਲਿੰਕ ਤੁਹਾਨੂੰ ਡਿਸਕ੍ਰਿਪਸ਼ਨ ਦੇ ਵਿੱਚ ਆਲਰੇਡੀ ਪ੍ਰੋਵਾਈਡ ਕੀਤਾ ਹੋਇਆ ਹੈ। ਹੁਣ ਗੱਲ ਕਰਦੇ ਹਾਂ ਸਾਡੀਆਂ ਥਿਅਰੀ ਕਲਾਸਿਸ ਦੀ। ਜੇਕਰ ਤੁਸੀਂ ਚਾਹੋ ਤਾਂ ਤੁਸੀਂ RPSC grade 1, grade 2, master cadre, UGC, ETT, TET ਔਰ DSSSB ਦੀਆਂ ਥਿਅਰੀ ਕਲਾਸਿਸ ਦੇ ਲਈ ਸਾਨੂੰ ਕੰਟੈਕਟ ਕਰ ਸਕਦੇ ਹੋ। You can connect with us on this number only. Number ਹੈ 6280492562। ਓਕੇ ਜੀ, ਤਾਂ ਇਸ ਨੰਬਰ ਦੇ ਉੱਪਰ ਤੁਸੀਂ ਕੰਟੈਕਟ ਕਰ ਸਕਦੇ ਹੋ ਤੇ ਥਿਅਰੀ ਦੀਆਂ ਕਲਾਸਿਸ ਲੈ ਸਕਦੇ ਹੋ। ਆਲ ਰਾਈਟ, ਇਹਨਾਂ ਕਲਾਸਿਸ ਦੇ ਵਿੱਚ ਤੁਹਾਨੂੰ ਸਾਰੀਆਂ ਲਾਈਵ ਕਲਾਸਿਸ, ਰਿਕਾਰਡਿੰਗਸ ਐਂਡ ਇਸ ਤੋਂ ਬਾਅਦ ਮੌਕ ਟੈਸਟ ਔਰ PDF ਦੇ ਵਿੱਚ ਨੋਟਸ, ਇਹ ਸਾਰਾ ਕੁਝ ਮਿਲਦਾ ਹੈ, ਠੀਕ ਹੈ, ਜਿਹਦੇ ਵਿੱਚ ਤੁਹਾਡੇ ਪੇਪਰ ਤੱਕ ਦੀ ਜਿਹੜੀ ਵੈਲਿਡਿਟੀ ਹੈ ਉਹ ਰਹੂਗੀ, ਯਾਨੀ ਪੇਪਰ ਤੱਕ ਤੁਹਾਡੇ ਕੋਲੋਂ ਸਾਰੀਆਂ ਰਿਕਾਰਡਿੰਗਸ ਐਜ਼ it is ਰਹਿਣਗੀਆਂ। ਤੁਸੀਂ ਜਿੰਨੀ ਵਾਰੀ ਚਾਹੋ ਉਹਨੂੰ ਦੇਖ ਸਕਦੇ ਹੋ, ਠੀਕ ਹੈ। ਓਕੇ, ਤੇ ਜੇਕਰ ਤੁਸੀਂ RPSC ਦੀ ਡਿਟੇਲ ਦੇ ਵਿੱਚ ਤਿਆਰੀ ਕਰਨੀ ਹੈ, ਤਾਂ ਤੁਹਾਨੂੰ ਪਤਾ ਹੀ ਹੋਏਗਾ 30 ਤਰੀਕ ਦੇ ਲਈ ਸਾਡਾ ਇੱਕ ਆਫਰ ਵੀ ਚੱਲਦਾ ਪਿਆ ਹੈ RPSC ਦੇ ਪੇਪਰ ਦੇ ਲਈ, ਜਿਸ ਦੇ ਵਿੱਚ ਤੁਹਾਨੂੰ 50% ਆਫ ਮਿਲੂਗਾ, ਤਾਂ ਉਸ ਦੇ ਲਈ ਵੀ ਤੁਸੀਂ ਕੰਟੈਕਟ ਕਰ ਸਕਦੇ ਹੋ। ਅੱਛਾ, ਆਵਾਜ਼ ਘੱਟ ਆ ਰਹੀ ਹੈ, ਇੱਕ ਮਿੰਟ ਰੁਕੋ। ਹੁਣ ਇੱਕ ਵਾਰੀ ਮੈਨੂੰ ਦੱਸਣਾ, ਠੀਕ ਹੈ, ਇੱਕ ਵਾਰੀ ਦੇਖ ਕੇ ਫਿਰ ਮੈਨੂੰ ਦੱਸਣਾ ਕਿ ਹੁਣ ਸਹੀ ਆ ਰਹੀ ਹੈ ਆਵਾਜ਼।
ਸ਼ਾਇਦ ਮਾਈਕ ਦੀ ਪਲੇਸਮੈਂਟ ਦੇ ਵਿੱਚ ਕੋਈ ਦਿੱਕਤ ਸੀਗੀ, ਬਟ I think ਹੁਣ ਸਹੀ ਹੋਊਗੀ। ਆਲ ਰਾਈਟ, ਅੱਛਾ, ਹੁਣ ਦੇਖੋ, ਹੁਣ ਸਹੀ ਹੈ ਆਵਾਜ਼? ਹਾਂਜੀ, ਸਿਸਟਮ ਦੀ ਵੋਲਿਊਮ ਲੋ ਕੀਤੀ ਹੋਈ ਸੀਗੀ। I hope ਕਿ ਹੁਣ ਪ੍ਰੋਪਰ ਆਵਾਜ਼ ਆ ਗਈ ਹੋਊਗੀ। ਤਾਂ ਆਪਾਂ ਅੱਜ ਦੀ ਕਲਾਸ ਸਟਾਰਟ ਕਰਦੇ ਹਾਂ। ਤੁਸੀਂ ਪਿਛਲਾ ਲੈਕਚਰ ਅਗਰ ਨਹੀਂ ਦੇਖਿਆ, ਸਭ ਤੋਂ ਪਹਿਲਾਂ ਉਹਨੂੰ ਜ਼ਰੂਰ ਦੇਖ ਲਿਓ। ਜਿੱਦਾਂ ਹੀ ਇਹ ਵਾਲਾ ਲੈਕਚਰ ਓਵਰ ਹੋਏਗਾ ਤਾਂ ਪਹਿਲਾਂ ਉਹਨੂੰ ਦੇਖਣਾ ਹੈ, ਕਿਉਂਕਿ ਅਸੀਂ ਇਸ ਲੈਕਚਰ ਦੇ ਵਿੱਚ ਆਧੁਨਿਕ ਕਵਿਤਾ ਦੇ ਪੂਰੇ ਇਤਿਹਾਸ ਨੂੰ ਚੰਗੀ ਤਰ੍ਹਾਂ, ਮਤਲਬ ਡਿਟੇਲ ਦੇ ਵਿੱਚ ਕਰ ਰਹੇ ਹਾਂ। ਸਾਰੀਆਂ ਪੀੜ੍ਹੀਆਂ ਦੇ ਇੰਪੋਰਟੈਂਟ ਜਿਹੜੇ ਰਾਈਟਰਸ ਹੈ, ਉਹਨਾਂ ਨੂੰ ਅਸੀਂ ਡਿਸਕਸ ਕਰ ਰਹੇ ਹਾਂ। ਇਸ ਕਰਕੇ ਤੁਸੀਂ ਇਹਦਾ ਫਸਟ ਲੈਕਚਰ ਬਾਅਦ ਦੇ ਵਿੱਚ ਜ਼ਰੂਰ ਦੇਖ ਲਿਓ। ਅੱਜ ਅਸੀਂ ਥਿਉਰੀ ਕਲਾਸ ਦੇ ਵਿੱਚ ਦੂਸਰਾ ਲੈਕਚਰ ਕਰਾਂਗੇ, ਠੀਕ ਹੈ? ਵੈਸੇ ਮੈਂ ਤੁਹਾਨੂੰ ਇਹ ਦੱਸ ਦਿਆਂ ਕਿ ਜਿਹੜੀ ਸਾਡੀ ਆਧੁਨਿਕ ਕਾਲ ਦੀ ਕਵਿਤਾ ਹੈ, ਇਹ ਤਾਂ ਅਸੀਂ ਥਿਉਰੀ ਲੈਕਚਰ ਦੇ ਵਿੱਚ ਕਰ ਰਹੇ ਹਾਂ, ਬਟ ਅਦਰਵਾਈਜ਼ ਜਿਹੜੇ ਤੁਹਾਨੂੰ YouTube ਦੇ ਉੱਪਰ ਲੈਕਚਰ ਮਿਲਦੇ ਆ, ਉਹ ਮਿਲਦੇ ਆ MCQ form ਦੇ ਵਿੱਚ, ਔਰ ਇਹਦੇ ਵਿੱਚ ਅਸੀਂ ਫਿਰ ਨਾਲ ਦੇ ਨਾਲ ਜਿੰਨੇ ਵੀ ਐਕਸਟਰਾ ਫੈਕਟਸ ਹੁੰਦੇ ਆ, ਉਹਨਾਂ ਨੂੰ ਵੀ ਡਿਸਕਸ ਕਰਦੇ ਆ, ਠੀਕ ਹੈ? ਚਲੋ, ਹੁਣ ਸਟਾਰਟ ਕਰਦੇ ਹਾਂ ਜੀ ਅੱਜ ਦੀ ਕਲਾਸ। ਹੁਣ ਇੱਥੇ ਤੁਸੀਂ ਬਹੁਤ ਜ਼ਿਆਦਾ ਧਿਆਨ ਦੇ ਨਾਲ ਸੁਣੋਗੇ। ਆਧੁਨਿਕ ਕਾਲ ਦੀ ਕਵਿਤਾ ਦੇ ਵਿੱਚ ਦੂਸਰੇ ਦਿਨ ਦੇ ਲੈਕਚਰ ਨੂੰ ਅੱਜ ਅਸੀਂ ਸਟਾਰਟ ਕਰਾਂਗੇ, ਠੀਕ ਹੈ? ਅਸੀਂ ਭਾਈ ਵੀਰ ਸਿੰਘ ਜੀ ਨੂੰ ਪਿਛਲੇ ਲੈਕਚਰ ਦੇ ਵਿੱਚ ਬਹੁਤ ਹੀ ਜ਼ਿਆਦਾ ਡਿਟੇਲ ਦੇ ਵਿੱਚ ਡਿਸਕਸ ਕੀਤਾ ਹੈ, ਹੈ ਨਾ? ਤੇ ਅੱਜ ਅਸੀਂ ਜਿਨ੍ਹਾਂ ਦੇ ਬਾਰੇ ਦੇ ਵਿੱਚ ਗੱਲ ਕਰਨੀ ਹੈ, ਉਹ ਕੌਣ ਹੈਗੇ ਨੇ? ਪ੍ਰੋਫੈਸਰ ਪੂਰਨ ਸਿੰਘ। ਓਕੇ, ਤਾਂ ਪ੍ਰੋਫੈਸਰ ਪੂਰਨ ਸਿੰਘ ਜਿਹੜੇ ਆ, ਸਾਨੂੰ ਪਤਾ ਹੈ ਕਿ ਉਹਨਾਂ ਦੀ ਇੱਕ ਅਲੱਗ ਹੀ ਸ਼ਖਸੀਅਤ ਸੀਗੀ। ਜਿਹੜੇ ਵੀ ਪਰਸਨ ਦੀ ਲਾਈਕ ਮੰਨ ਲਓ ਸੰਗਤ ਦੇ ਵਿੱਚੋਂ ਆਉਂਦੇ ਸੀ, ਉਹਨਾਂ ਦਾ ਅਸਰ ਪ੍ਰੋਫੈਸਰ ਪੂਰਨ ਸਿੰਘ ਦੇ ਉੱਪਰ ਪੈ ਜਾਂਦਾ ਸੀ, ਹੈ ਨਾ? ਅਧਿਆਤਮਿਕ ਤਾਂ ਇਹ ਸੀਗੇ ਹੀ, ਬਟ ਇਸ ਦੇ ਨਾਲ ਨਾਲ ਇਹਨਾਂ ਨੇ ਸਾਹਿਤ ਦੇ ਅਧਿਐਨ ਦੇ ਵਿੱਚ ਬਹੁਤ ਕੰਮ ਕੀਤਾ, ਪ੍ਰਦੇਸ਼ ਯਾਤਰਾ ਵੀ ਕੀਤੀ ਹੈ, ਸਾਨੂੰ ਇਹ ਵੀ ਪਤਾ ਆ। ਵੈਸੇ ਕਹਿੰਦੇ ਆ ਜਿਹੜੇ ਪ੍ਰੋਫੈਸਰ ਪੂਰਨ ਸਿੰਘ ਹੈ ਨਾ, ਇਹ ਤਾਂ ਭਈ ਜਮਾਂਦਰੂ ਹੀ ਕਵੀ ਸੀਗੇ। ਯਾਨੀ ਕਿ ਉਹ ਕਹਿੰਦੇ ਕਿ ਅਸਲ ਦੇ ਵਿੱਚ ਜੇ ਕੋਈ ਪੁੱਛੇ ਮੇਰੇ ਕੋਲੋਂ ਬਈ ਕਵਿਤਾ ਦਾ ਜੀਵਨ ਕਿੰਨੇ ਜੀ ਹੈ, ਤਾਂ ਮੈਂ ਕੀ ਕਹੂੰਗੀ ਜੀ? ਢੀਂਡਸਾ ਜੀ, RPSC ਯਾਨੀ ਰਾਜਸਥਾਨ ਵਾਲੀ ਸਾਈਡ ਦੀਆਂ ਗ੍ਰੇਡ 1 ਐਂਡ ਗ੍ਰੇਡ 2 ਦੀਆਂ ਜਿਹੜੀਆਂ ਪੋਸਟਾਂ ਉਹ ਆਈਆਂ ਹੋਈਆਂ, ਜਿਨ੍ਹਾਂ ਦੇ ਪੇਪਰ ਦੀਆਂ ਲਾਈਕ ਮੰਥਸ ਜਿਹੜੇ ਨੇ ਐਂਡ ਡੇਟ ਹੈ ਉਹ ਅਨਾਉਂਸ ਹੋ ਚੁੱਕੀ ਹੈ, ਉਹਨਾਂ ਦੇ ਬਾਰੇ ਵਿੱਚ ਇਹ ਲੈਕਚਰ ਹੈ। ਅਦਰਵਾਈਜ਼ MASTER CADRE UGC NET ਦੇ ਲਈ ਤਾਂ ਇਹ ਸਾਰੇ ਇੰਪੋਰਟੈਂਟ ਰਹਿਣਗੇ। ਚਲੋ, ਹੁਣ ਮੈਂ ਇੱਕ ਵਾਰੀ ਤੁਹਾਡੇ ਕਿਸੇ ਵੀ ਕੁਐਸਚਨ ਦਾ ਇੱਕ ਵਾਰੀ ਬੱਚਾ ਆਨਸਰ ਨਹੀਂ ਕਰੂੰਗੀ, ਤਾਂ ਆਪਾਂ ਲਾਸਟ ਦੇ ਉੱਪਰ ਕੋਈ ਵੀ ਤੁਹਾਡੀ ਕੁਐਰੀ ਹੋਏਗੀ, ਉਹ ਮੈਂ ਲੈ ਲੂੰਗੀ, ਠੀਕ ਹੈ? ਚਲੋ, ਹੁਣ ਸਿਰਫ ਔਰ ਸਿਰਫ ਧਿਆਨ ਦਿਓ ਇਸ ਲੈਕਚਰ ਦੇ ਵੱਲ। ਓਕੇ, ਤਾਂ ਬਈ ਜਿਹੜੇ ਹੁਣ ਪ੍ਰੋਫੈਸਰ ਪੂਰਨ ਸਿੰਘ ਹੈ, ਜੇਕਰ ਪੁੱਛਿਆ ਜਾਏ ਉਹਨਾਂ ਨੇ ਕਿਹੜੇ ਰੂਪ ਦੇ ਵਿੱਚ ਤਜਰਬੇ ਕੀਤੇ ਹੈ ਸਾਹਿਤ ਦੇ, ਤਾਂ ਇਹ ਤੁਸੀਂ ਯਾਦ ਰੱਖਣਾ ਹੈ, ਉਹਨਾਂ ਨੇ ਗਦ ਤੇ ਪਦ, ਯਾਨੀ ਕਿ ਕਵਿਤਾ ਵੀ ਤੇ ਵਾਰਤਕ ਵੀ, ਦੋਨਾਂ ਦੇ ਵਿੱਚ ਹੀ ਨਵੇਂ-ਨਵੇਂ ਤਜਰਬੇ ਕੀਤੇ ਹੈਗੇ ਆ। ਵੈਸੇ ਸਾਹਿਤ ਤੇ ਕਵਿਤਾ ਦੇ ਸੰਬੰਧੀ ਜੇ ਤੁਸੀਂ ਦੇਖੋਗੇ ਤਾਂ ਉਹਨਾਂ ਦੇ ਵਿਚਾਰ ਐਦਾਂ ਦੇ ਸੀਗੇ, ਉਹਨਾਂ ਨੂੰ ਲੱਗਦਾ ਸੀਗਾ ਕਿ ਕਵਿਤਾ ਤੋਂ ਬਿਨਾਂ ਤਾਂ ਸਾਹਿਤ ਹੋ ਹੀ ਨਹੀਂ ਸਕਦਾ। ਓਕੇ, ਵੈਸੇ ਜਿਹੜੇ ਆਮ ਸਮਾਲੋਚਕ ਹੈ ਉਹ ਕੀ ਕਹਿੰਦੇ ਨੇ? ਕਹਿੰਦੇ ਕਿ ਜਿਹੜੇ ਭਾਈ ਵੀਰ ਸਿੰਘ ਜੀ ਹੈ, ਉਹਨਾਂ ਦਾ ਪ੍ਰੋਫੈਸਰ ਪੂਰਨ ਸਿੰਘ ਤੇ ਪ੍ਰਭਾਵ ਬਹੁਤ ਪਿਆ ਸੀਗਾ। ਤੇ ਮੈਂ ਤੁਹਾਨੂੰ ਪਿਛਲੇ ਲੈਕਚਰ ਦੇ ਵਿੱਚ ਵੀ ਦੱਸਿਆ, ਜਦੋਂ ਅਸੀਂ ਪ੍ਰੋਫੈਸਰ ਪੂਰਨ ਸਿੰਘ ਕੀਤਾ ਉਦੋਂ ਵੀ ਦੇਖਿਆ, ਔਰ ਇਸ ਦੇ ਨਾਲ ਜਦੋਂ ਅਸੀਂ ਭਾਈ ਵੀਰ ਸਿੰਘ ਕੀਤਾ ਸੀ ਉਦੋਂ ਵੀ ਆਪਾਂ ਇਸ ਬਾਰੇ ਗੱਲ ਕੀਤੀ ਸੀ ਕਿ ਪ੍ਰੋਫੈਸਰ ਪੂਰਨ ਸਿੰਘ ਜਿਹੜੇ ਨੇ ਉਦੋਂ ਤੱਕ ਬਿਲਕੁਲ ਹੀ ਡਿਫਰੈਂਟ ਪਰਸਨੈਲਿਟੀ ਸੀਗੇ, ਜਦੋਂ ਤੱਕ ਉਹ ਭਾਈ ਵੀਰ ਸਿੰਘ ਜੀ ਨੂੰ ਨਹੀਂ ਸੀ ਮਿਲੇ। ਜਿੱਦਾਂ ਹੀ ਉਹ ਭਾਈ ਵੀਰ ਸਿੰਘ ਜੀ ਨੂੰ ਮਿਲਦੇ ਆ, ਇੰਨਾ ਜ਼ਿਆਦਾ ਪ੍ਰਭਾਵ ਪੈਂਦਾ ਹੈ, ਸਿੱਖੀਜ਼ਮ ਦੇ ਵਿੱਚ ਵਾਪਿਸ ਆ ਜਾਂਦੇ ਆ, ਸਾਹਿਤ ਦੇ ਵਿੱਚ ਵੀ ਬੜੀਆਂ ਉੱਚੀਆਂ ਉਚਾਈਆਂ ਨੂੰ ਛੂਹਿਆ। ਤਾਂ ਆਪਾਂ ਇਹ ਕਹਿ ਸਕਦੇ ਹਾਂ ਵੀ ਜਿਹੜੇ ਸਮਾਲੋਚਕ ਇਸ ਗੱਲ ਨੂੰ ਮੰਨਦੇ ਪਏ ਆ ਵੀ ਭਾਈ ਵੀਰ ਸਿੰਘ ਜੀ ਦਾ ਪ੍ਰਭਾਵ ਹੈ, ਬਿਲਕੁਲ ਸਹੀ ਹੈ, ਹੈਗਾ। ਔਰ ਈਵਨ ਇਹ ਵਾਲੀ ਗੱਲ ਪ੍ਰੋਫੈਸਰ ਪੂਰਨ ਸਿੰਘ ਨੇ ਆਪਦੀਆਂ ਰਚਨਾਵਾਂ ਦੇ ਵਿੱਚ ਵੀ ਲਿਖੀ ਹੈ ਕਿ ਮੇਰੇ ਉੱਪਰ ਭਾਈ ਵੀਰ ਸਿੰਘ ਜੀ ਦਾ ਪ੍ਰਭਾਵ ਸੀਗਾ। ਓਕੇ, ਠੀਕ ਹੈ। ਕੀ ਉਹਨਾਂ ਦੇ ਉੱਪਰ ਕਿਸੇ ਹੋਰ ਸਮਕਾਲੀ ਦਾ ਪ੍ਰਭਾਵ ਪਿਆ? ਤਾਂ ਨਹੀਂ, ਇੰਨਾ ਜ਼ਿਆਦਾ ਨਹੀਂ, ਮਤਲਬ ਬਾਕੀ ਉਹਨਾਂ ਨੇ ਸਭ ਕੁਝ ਆਪਣਾ ਮੌਲਿਕ ਹੀ ਲਿਖਿਆ ਸੀਗਾ। ਓਕੇ, ਹਾਂ, ਇੱਕ ਚੀਜ਼ ਹੋਰ, ਹੁਣ ਤੁਸੀਂ ਕਹੋਗੇ ਮੈਮ ਜਦੋਂ ਅਸੀਂ ਪ੍ਰੋਫੈਸਰ ਪੂਰਨ ਸਿੰਘ ਕੀਤਾ ਸੀ ਉਦੋਂ ਅਸੀਂ ਦੇਖਿਆ ਸੀ ਕੁਝ ਵਿਦੇਸ਼ੀ ਲੇਖਕ ਹੈਗੇ ਆ ਜਿਨ੍ਹਾਂ ਦਾ ਪ੍ਰਭਾਵ ਪ੍ਰੋਫੈਸਰ ਪੂਰਨ ਸਿੰਘ ਦੇ ਉੱਪਰ ਪਿਆ ਸੀ। ਬਿਲਕੁਲ ਸਹੀ ਹੈ, ਮੈਂ ਇੱਥੇ ਗੱਲ ਕਰ ਰਹੀ ਹਾਂ ਪੰਜਾਬੀ ਸਾਹਿਤਕਾਰਾਂ ਦੀ, ਠੀਕ ਹੈ। ਤਾਂ ਪੰਜਾਬੀ ਸਾਹਿਤਕਾਰ ਜਿਹੜੇ ਨੇ ਉਹਨਾਂ ਦਾ ਪ੍ਰਭਾਵ ਹੈ ਨਹੀਂਗਾ, ਪਰ ਕੁਝ ਸੰਸਾਰ ਦੇ ਜਿਹੜੇ ਉੱਘੇ ਸਾਹਿਤਕਾਰ ਨੇ ਲਾਈਕ ਵਾਲਟ ਵਿਟਮੈਨ, ਐਮਰਸਨ, ਕਾਰਲਾਈਲ, ਇਹਨਾਂ ਸਾਰਿਆਂ ਦਾ ਪ੍ਰਭਾਵ ਪੈਂਦਾ ਹੈ। ਔਰ ਇਹ ਵਾਲਾ ਪ੍ਰਸ਼ਨ MASTER CADRE ਦੇ ਵਿੱਚ ਬਹੁਤ ਵਾਰ ਆਇਆ ਕਿ ਹੇਠਾਂ ਦੇ ਵਿੱਚੋਂ ਕਿਸ ਦਾ ਪ੍ਰਭਾਵ ਪ੍ਰੋਫੈਸਰ ਪੂਰਨ ਸਿੰਘ ਦੇ ਉੱਪਰ ਪਿਆ ਸੀ। ਤਾਂ ਵਾਲਟ ਵਿਟਮੈਨ ਤਾਂ ਵੈਸੇ ਵੀ ਤੁਸੀਂ ਚੰਗੀ ਤਰ੍ਹਾਂ ਯਾਦ ਰੱਖ ਲਿਓ, ਘਾਹ ਦੀਆਂ ਪੱਤੀਆਂ ਤੁਹਾਨੂੰ ਸਭ ਨੂੰ ਯਾਦ ਹੋਣਾ, ਫਿਰ ਐਮਰਸਨ ਤੇ ਕਾਰਲਾਈਲ, ਠੀਕ ਹੈ। ਇਸ ਤੋਂ ਬਿਨਾਂ ਸਿੱਖ ਗੁਰੂਆਂ ਦੀ ਪ੍ਰਤਿਭਾ ਦਾ ਵੀ ਪ੍ਰਭਾਵ ਇਹਨਾਂ ਦੇ ਉੱਪਰ ਪੈਂਦਾ ਹੈ, ਚਾਹੇ ਅਚੇਤ ਪ੍ਰਭਾਵ ਕਹਿ ਲਓ, ਚਾਹੇ ਸੁਚੇਤ ਪ੍ਰਭਾਵ ਕਹਿ ਲਓ। ਓਕੇ, ਠੀਕ ਹੈ। ਹੁਣ ਪ੍ਰੋਫੈਸਰ ਪੂਰਨ ਸਿੰਘ ਦੀ ਰਚਨਾ ਨੂੰ ਜੇਕਰ ਆਪਾਂ ਬਿਲਕੁਲ ਸਹੀ ਤਰ੍ਹਾਂ ਸਮਝਣਾ ਤਾਂ ਸਾਨੂੰ ਕੀ ਕਰਨਾ ਪਏਗਾ? ਉਹਨਾਂ ਦੇ ਜਿਹੜੇ ਕਲਾ ਸਿਧਾਂਤ ਹੈ ਉਹਨਾਂ ਨੂੰ ਧਿਆਨ ਵਿੱਚ ਰੱਖਣਾ ਪਏਗਾ, ਉਹਦੇ ਨਾਲ ਹੀ ਸਾਨੂੰ ਉਹਨਾਂ ਦੀ ਕਲਾਮਈ ਜਿਹੜੀ ਸ਼ਖਸੀਅਤ ਹੈ ਉਹਦਾ ਪਤਾ ਚੱਲੂਗਾ, ਠੀਕ ਹੈ। ਹੁਣ ਵੀ ਪ੍ਰੋਫੈਸਰ ਪੂਰਨ ਸਿੰਘ ਐਦਾਂ ਦੇ ਪਰਸਨ ਹੈ ਜਿਨ੍ਹਾਂ ਨੂੰ ਲੱਗਦਾ ਸੀਗਾ ਕਿ ਮੈਂ ਹਮੇਸ਼ਾ ਜਿਹੜੀ ਜ਼ਿੰਦਗੀ ਜੀਣੀ ਹੈ ਨਾ, ਉਹ ਤਾਂ ਜੀਣੀ ਹੈ ਆਪਦੀਆਂ ਸ਼ਰਤਾਂ ਤੇ। ਅਮਿਤਾਭ ਬੱਚਨ ਦਾ ਇੱਕ ਡਾਇਲੋਗ ਨਹੀਂ ਹੈ, "हम जहाँ पे खड़े हो जाते हैं, ਲਾਈਨ वहाँ से शुरू होती है", ਰਾਈਟ? ਤਾਂ ਇਹੀ ਚੀਜ਼ ਸਮਝ ਲਓ ਪ੍ਰੋਫੈਸਰ ਪੂਰਨ ਸਿੰਘ ਜੀ ਦੀ ਸੀ। ਜੀਵਨ ਦੇ ਵਿੱਚ ਉਹਨਾਂ ਨੂੰ ਕੋਈ ਬੰਧਨ ਨਹੀਂ ਚਾਹੀਦਾ ਸੀਗਾ, ਰਾਈਟ? ਇਹੀ ਬੰਧਨ ਤੋਂ ਮੁਕਤ ਹੋਣ ਵਾਸਤੇ ਉਹਨਾਂ ਨੇ ਆਪਦੀਆਂ ਕਵਿਤਾਵਾਂ ਵੀ ਲਿਖੀਆਂ। ਯਾਨੀ ਕਿ ਜਦੋਂ ਉਹਨਾਂ ਨੇ ਕਵਿਤਾ ਲਿਖੀ, ਕਹਿੰਦੇ ਛੰਦ ਉਹ ਕੀ ਹੁੰਦੇ ਨੇ, ਮੈਨੂੰ ਨਹੀਂ ਲੋੜ ਹੈਗੀ, ਮੈਂ ਬਿਲਕੁਲ ਖੁੱਲੀਆਂ ਕਵਿਤਾਵਾਂ ਲਿਖੂੰਗਾ। ਤਾਂ ਹੀ ਕਹਿੰਦੇ ਨੇ ਕਿ ਜੇਕਰ ਪ੍ਰਸ਼ਨ ਆਏ ਕਿ ਸਾਡੀ ਪੰਜਾਬੀ ਦੇ ਵਿੱਚ ਖੁੱਲੀ ਕਵਿਤਾ ਦਾ ਆਗਾਜ਼ ਕਿੰਨਾ ਦੇ ਨਾਲ ਹੁੰਦਾ?
ਤਾਂ ਉਹ ਹੋਏਗਾ ਪ੍ਰੋਫੈਸਰ ਪੂਰਨ ਸਿੰਘ ਨਾਲ, ਠੀਕ ਹੈ। ਫਿਰ ਇਹਨਾਂ ਦੀਆਂ ਰਚਨਾਵਾਂ ਦੇਖੋਗੇ ਤਾਂ ਇਹਨਾਂ ਦੀਆਂ ਰਚਨਾਵਾਂ ਦੇ ਉੱਪਰ ਪੰਜਾਬ ਦੀ ਧਰਤੀ ਦਾ ਤੇ ਪੰਜਾਬ ਦੇ ਸੱਭਿਆਚਾਰ ਦਾ ਬਹੁਤ ਜ਼ਿਆਦਾ ਪ੍ਰਭਾਵ ਹੈ, ਯਾਨੀ ਕਿ ਇਹਦੇ ਨਾਲ ਉਹਨਾਂ ਨੂੰ ਪਿਆਰ ਵੀ ਬਹੁਤ ਜ਼ਿਆਦਾ ਸੀਗਾ। ਓਕੇ, ਹਰ ਇੱਕ ਦੀ ਪ੍ਰਤਿਭਾ ਦਾ ਇਹ ਸਤਿਕਾਰ ਕਰਦੇ ਸੀਗੇ, ਰਾਈਟ। ਮੂਲ ਰੂਪ ਦੇ ਵਿੱਚ ਤਾਂ ਵੈਸੇ ਦੇਖੋ ਅਧਿਆਤਮਕ ਪਰਸਨ ਹੀ ਸੀਗੇ, ਹੈ ਨਾ, ਕਿਉਂਕਿ ਆਪਾਂ ਭਾਈ ਵੀਰ ਸਿੰਘ ਜੀ ਵਾਲੇ ਲੈਕਚਰ ਦੇ ਵਿੱਚ ਇਸ ਨੂੰ ਦੇਖਿਆ ਵੀ ਸੀਗਾ। ਪਰ ਜਿੱਥੇ ਤੁਸੀਂ ਭਾਈ ਵੀਰ ਸਿੰਘ ਜੀ ਦਾ ਅਧਿਆਤਮਵਾਦ ਦੇਖਦੇ ਹੋ, ਉਹ ਹੈਗਾ ਥੋੜਾ ਜਿਹਾ ਸੁੰਗੜਿਆ ਹੋਇਆ, ਠੀਕ ਹੈ, ਯਾਨੀ ਕਿ ਥੋੜਾ ਜਿਹਾ ਕੰਟਰੈਕਟ ਹੈ। ਬਟ ਜਦੋਂ ਤੁਸੀਂ ਗੱਲ ਕਰਦੇ ਹੋ ਪ੍ਰੋਫੈਸਰ ਪੂਰਨ ਸਿੰਘ ਦੀ, ਆਪਾਂ ਤਾਂ ਹੁਣੇ ਹੀ ਦੇਖਿਆ ਉਹਨਾਂ ਦੀ ਲਾਈਫ ਸਟਾਈਲ ਹੀ ਇਦਾਂ ਦਾ ਸੀਗਾ ਕਿ ਉਹ ਤਾਂ ਜ਼ਿੰਦਗੀ ਦੇ ਵਿੱਚ ਵੈਸੇ ਬੰਨ ਕੇ ਨਹੀਂ ਰਹਿ ਸਕਦੇ। ਇਸ ਕਰਕੇ ਇਹਨਾਂ ਦਾ ਜਿਹੜਾ ਅਧਿਆਤਮਵਾਦ ਹੈ ਜ਼ਿਆਦਾ ਵਿਸ਼ਾਲ ਹੋਊਗਾ, ਜ਼ਿਆਦਾ ਡੂੰਘਾ ਹੋਊਗਾ। ਸਮਝ ਗਏ ਜੀ? ਓਕੇ। ਇਸ ਤੋਂ ਬਾਅਦ ਇਹ ਕੀ ਸਮਝਦੇ ਸੀਗੇ ਕਿ ਜਿਹੜੇ ਮਹਾਪੁਰਸ਼ ਹੁੰਦੇ ਨੇ ਉਹੀ ਸਿਰਫ ਉੱਚਾ ਸਾਹਿਤ ਰਚ ਸਕਦੇ ਨੇ। ਇਹ ਕੌਣ ਕਹਿੰਦਾ ਸੀ? ਪ੍ਰੋਫੈਸਰ ਪੂਰਨ ਸਿੰਘ, ਹੈ ਨਾ। ਕਹਿੰਦੇ ਜਦੋਂ ਤੁਹਾਡੀ ਮਹਾਨ ਸ਼ਖਸੀਅਤ ਹੁੰਦੀ ਹੈ ਨਾ, ਤੁਹਾਡੇ ਅੰਦਰੋਂ ਆਪਣੇ ਆਪ ਹੀ ਸਾਹਿਤ ਜਿਹੜਾ ਫੁੱਟਣਾ ਸਟਾਰਟ ਹੋ ਜਾਂਦਾ ਹੈ। ਫਿਰ ਉਹਨਾਂ ਕੋਲੋਂ ਨਾ ਇੱਕ ਵਾਰੀ ਕਿਸੇ ਨੇ ਪੁੱਛਿਆ, ਕਹਿੰਦੇ ਤੁਸੀਂ ਦੱਸੋ ਤੁਹਾਡੇ ਅਕੋਰਡਿੰਗ ਗਦ ਤੇ ਪਦ ਦੇ ਵਿੱਚੋਂ ਜ਼ਿਆਦਾ ਸਾਹਿਤ ਕਿਹੜਾ ਵਧੀਆ ਹੈ? ਤਾਂ ਉਹ ਕੀ ਕਹਿੰਦੇ? ਕਹਿੰਦੇ ਜਦੋਂ ਇੱਕ ਮਹਾਨ ਸ਼ਖਸੀਅਤ ਕੋਈ ਵੀ ਤਰੀਕੇ ਦਾ ਸਾਹਿਤ ਰਚੂਗੀ ਨਾ, ਉਸ ਟਾਈਮ ਤੇ ਗਦ ਤੇ ਪਦ ਦੇ ਵਿੱਚ ਜ਼ਿਆਦਾ ਫਰਕ ਰਹਿ ਹੀ ਨਹੀਂ ਜਾਂਦਾ। ਓਕੇ, ਠੀਕ ਹੈ। ਹੁਣ ਜੇਕਰ ਤੁਹਾਡੇ ਕੋਲ ਪੁੱਛਿਆ ਜਾਏ ਕਿ ਉਹ ਕਿਸ ਤਰ੍ਹਾਂ ਦੇ ਰਾਈਟਰ ਸੀਗੇ, ਤਾਂ ਇਹ ਨਵ ਅਧਿਆਤਮਵਾਦੀ ਤੇ ਨਵ ਰਹੱਸਵਾਦੀ, ਠੀਕ ਹੈ, ਦੋਨੋਂ ਤਰ੍ਹਾਂ ਦੇ ਹੀ ਰਾਈਟਰ ਹੈਗੇ ਨੇ। ਕਾਹਦੇ ਲਈ? ਕਿਉਂਕਿ ਇਹਨਾਂ ਦਾ ਜਿਹੜਾ ਅਧਿਆਤਮਵਾਦ ਹੈ ਉਹ ਸੀਗਾ ਬਿਲਕੁਲ ਆਧੁਨਿਕ, ਤਾਂ ਹੀ ਆਪਾਂ ਇਹਨਾਂ ਨੂੰ ਨਵ ਅਧਿਆਤਮਵਾਦੀ ਕਿਹਾ। ਸਮਝ ਗਏ? ਉਹਨਾਂ ਦੇ ਯੁੱਗ ਦੇ ਅਨੁਕੂਲ ਇਹਨਾਂ ਦਾ ਅਧਿਆਤਮਵਾਦ ਸੀਗਾ, ਰਾਈਟ। ਓਕੇ, ਕੀ ਇਹਨਾਂ ਨੇ ਸਿਰਫ ਤੇ ਸਿਰਫ ਪੰਜਾਬੀ ਦੇ ਵਿੱਚ ਕਵਿਤਾਵਾਂ ਕੀਤੀਆਂ? ਨਹੀਂ, ਇਹਨਾਂ ਨੇ 7 ਕਾਵਿ ਸੰਗ੍ਰਹਿ ਅੰਗਰੇਜ਼ੀ ਦੇ ਵਿੱਚ ਵੀ ਕੀਤੇ ਨੇ, ਠੀਕ ਹੈ, ਅੰਗਰੇਜ਼ੀ ਕਵਿਤਾ ਦੇ ਵੀ ਪ੍ਰਾਪਤ ਕੀਤੇ ਆ। ਹੁਣ ਐਸੇ ਕਰਕੇ ਤਾਂ ਆਪਾਂ ਕਿਹਾ ਸੀਗਾ ਕਿ ਜਿਹੜੇ ਫੋਰਨ ਦੇ ਰਾਈਟਰਸ ਨੇ, ਪੱਛਮੀ ਰਾਈਟਰਸ, ਉਹਨਾਂ ਦੇ ਉੱਪਰ ਵੀ ਪ੍ਰਭਾਵ ਸੀਗਾ, ਹਨਾ, ਇਸ ਕਰਕੇ। ਓਕੇ, ਹੁਣ ਇਹਨਾਂ ਦੇ ਜੇਕਰ ਆਪਾਂ ਰਹੱਸਵਾਦ ਦੀ ਗੱਲ ਕਰੀਏ, ਇੱਕ ਪਾਸੇ ਤਾਂ ਤੁਸੀਂ ਖੁਦ ਸਮਝੋ ਇਹਨਾਂ ਦੀ ਲਾਈਫ ਦੇ ਵਿੱਚ ਆਉਂਦੇ ਨੇ ਸਵਾਮੀ ਰਾਮ ਤੀਰਥ, ਸਾਰਿਆਂ ਨੂੰ ਪਤਾ ਹੈ, ਐਨੀ ਮਹਾਨ ਸ਼ਖਸੀਅਤ ਸੀਗੇ ਉਹ, ਇਹ ਉਹਨਾਂ ਦੇ ਚੇਲੇ ਬਣ ਕੇ ਰਹਿੰਦੇ ਨੇ। ਦੂਜੇ ਪਾਸੇ ਪੂਰਨ ਗੁਰਸਿੱਖ ਵੀ ਸੀਗੇ। ਹੁਣ ਤੁਸੀਂ ਸੋਚੋ ਇਹਨਾਂ ਦੀ ਪਰਸਨੈਲਿਟੀ ਕਿਸ ਤਰ੍ਹਾਂ ਦੀ ਹੋਊਗੀ, ਹਨਾ। ਇਕੱਲੀ ਸ਼ਖਸੀਅਤ ਹੈ ਜਿਨੇ ਬੁੱਧ ਧਰਮ ਨੂੰ ਵੀ ਅਪਣਾਇਆ, ਸਿੱਖ ਗੁਰੂਆਂ ਨੂੰ ਵੀ ਪੂਜਿਆ, ਠੀਕ ਹੈ, ਫਿਰ ਸਵਾਮੀ ਰਾਮ ਤੀਰਥ ਜਿਹੜੇ ਹੈਗੇ ਨੇ ਉਹਨਾਂ ਦੇ ਨਾਲ ਵੀ ਰਚ ਮਿਚ ਗਏ। ਮਤਲਬ ਕਿ ਅਧਿਆਤਮਕਵਾਦ ਦੇ ਵਿੱਚ ਵੀ ਇਹ ਕਿਸੇ ਇੱਕ ਚੀਜ਼ ਦੇ ਨਾਲ ਬੰਨ ਕੇ ਨਹੀਂ ਰਹੇ। ਤੇ ਇਹ ਕਹਿੰਦੇ ਸੀ, ਕਹਿੰਦੇ ਮੇਰੇ ਲਈ ਤਾਂ ਸਾਰੇ ਜਿਹੜੇ ਧਰਮ ਨੇ ਨਾ, ਮੈਂ ਉਹਨਾਂ ਨੂੰ ਅਲੱਗ-ਅਲੱਗ ਨਿਖੇੜ ਹੀ ਨਹੀਂ ਸਕਦਾ। ਸਮਝ ਗਏ? ਤਾਂ ਇਸ ਕਰਕੇ ਇਹਨਾਂ ਨੂੰ ਇੱਕ ਨਾਮ ਦਿੱਤਾ ਗਿਆ, ਕਿਹੜਾ? ਨਿਰੋਲ ਆਤਮਾ ਦਾ ਕਵੀ, a poet of the spirit. Please S fact ਨੂੰ ਯਾਦ ਰੱਖਿਓ ਕਿ ਇਹਨਾਂ ਨੂੰ a poet of the spirit ਕਿਹਾ ਜਾਂਦਾ ਹੈ, ਰਾਈਟ। ਓਕੇ, ਹੁਣ ਇਸ ਤੋਂ ਬਾਅਦ ਇਹਨਾਂ ਦੇ ਜੇਕਰ ਆਪਾਂ ਕਾਵਿ ਸੰਗ੍ਰਹਿਾਂ ਦੀ ਗੱਲ ਕਰਦੇ ਹਾਂ, ਉਹ ਹੈਗੇ ਨੇ ਖੁੱਲੇ ਘੁੰਡ, ਖੁੱਲੇ ਮੈਦਾਨ ਤੇ ਖੁੱਲੇ ਰੰਗ ਅਸਮਾਨੀ ਜਾਂ ਖੁੱਲੇ ਅਸਮਾਨੀ ਰੰਗ, ਦੋਨੋਂ ਹੀ ਨਾਮ ਮਿਲਦੇ ਨੇ। ਜਿਹੜਾ ਵੀ ਤੁਹਾਡੇ ਪੇਪਰ ਦੇ ਵਿੱਚ ਆ ਜਾਊਗਾ, ਤੁਸੀਂ ਉਹਨੂੰ ਹੀ ਲੈ ਕੇ ਚੱਲਣਾ। ਹੁਣ ਤੁਸੀਂ ਇਹਨਾਂ ਪੁਸਤਕਾਂ ਦੇ ਨਾਮ ਤੋਂ ਹੀ ਸ਼ਾਇਦ ਆਈਡੀਆ ਲਗਾ ਸਕਦੇ ਹੋ ਕਿ ਇਹਨਾਂ ਕਵਿਤਾਵਾਂ ਦਾ ਵਿਸ਼ਾ ਤੇ ਰੂਪ ਕਿਵੇਂ ਦਾ ਹੋਏਗਾ। ਉਹਨੇ ਨਾ ਤਾਂ ਵਿਸ਼ੇ ਦੇ ਵਿੱਚ ਆਪਦੇ ਆਪ ਨੂੰ ਬੰਨਿਆ, ਨਾ ਹੀ ਰੂਪ ਦੇ ਪੱਖ ਤੋਂ। ਇਹਨੇ ਸੁਤੰਤਰ ਜਿਹੜੀਆਂ ਉਡਾਰੀਆਂ ਲਗਾਈਆਂ। ਜੇਕਰ ਆਪਾਂ ਪਰਟੀਕੂਲਰ ਖੁੱਲੇ ਘੁੰਡ ਦੀ ਗੱਲ ਕਰੀਏ ਤਾਂ ਪ੍ਰਸ਼ਨ ਆਏਗਾ ਕਿ ਇਹ ਕਿਸ ਤਰ੍ਹਾਂ ਦੀ ਰਚਨਾ ਹੈਗੀ ਹੈ, ਤਾਂ ਇਹਦੀ ਕਵਿਤਾ ਜ਼ਿਆਦਾ ਦਾਰਸ਼ਨਿਕ ਹੈ, ਜ਼ਿਆਦਾ ਗੰਭੀਰ ਹੈ, ਠੀਕ ਹੈ? ਕਿਉਂਕਿ ਪ੍ਰੋਫੈਸਰ ਪੂਰਨ ਸਿੰਘ ਨੇ ਇੱਕ ਟਾਈਮ ਦੇ ਉੱਪਰ ਬੋਧੀ ਪ੍ਰਭਾਵ ਗ੍ਰਹਿਣ ਕੀਤਾ ਸੀ ਨਾ, ਇਸ ਕਰਕੇ ਜਦੋਂ ਤੁਸੀਂ ਇਹਨਾਂ ਦੀਆਂ ਰਚਨਾਵਾਂ ਪੜ੍ਹਦੇ ਹੋ ਤਾਂ ਉੱਥੇ ਤੁਹਾਨੂੰ ਬੋਧੀ ਪ੍ਰਭਾਵ ਸਾਫ਼ ਨਜ਼ਰ ਆਊਗਾ। ਫਿਰ ਕਿਉਂਕਿ ਇਹ ਜਾਪਾਨ ਦੇ ਵਿੱਚ ਪੜ੍ਹਨ ਲਈ ਗਏ ਸੀ, ਹੈ ਨਾ, ਤਾਂ ਇਸ ਕਰਕੇ ਕਿਤੇ ਕਿਤੇ ਜਾਪਾਨ ਦੀ ਕਲਾ, ਜਾਪਾਨ ਦੀ ਸੁੰਦਰਤਾ, ਉਹਦੇ ਤੋਂ ਵੀ ਸਾਨੂੰ ਲੱਗਦਾ ਹੈ ਕਿ ਪ੍ਰੋਫੈਸਰ ਪੂਰਨ ਸਿੰਘ ਪ੍ਰਭਾਵਿਤ ਸੀਗੇ। ਤਾਂ ਤੁਹਾਨੂੰ ਚਾਰ ਆਪਸ਼ਨ ਦੇ ਕੇ ਪੁੱਛ ਸਕਦੇ ਹੈ ਕਿ ਪ੍ਰੋਫੈਸਰ ਪੂਰਨ ਸਿੰਘ ਦੀਆਂ ਕਵਿਤਾਵਾਂ ਦੇ ਵਿੱਚ ਇਹਨਾਂ ਦੇ ਵਿੱਚੋਂ ਕਿਹੜਾ ਦੇਸ਼ ਹੈ ਜਿਸ ਦਾ ਪ੍ਰਭਾਵ ਤੁਹਾਨੂੰ ਸਾਫ਼ ਦਿਖਾਈ ਦਿੰਦਾ ਹੈ? ਤਾਂ ਤੁਸੀਂ ਆਨਸਰ ਕੀ ਕਰਨ ਵਾਲੇ ਹੋ? ਜਾਪਾਨ, ਠੀਕ ਹੈ। ਦੂਸਰੇ ਪਾਸੇ ਉਹ ਕੀ ਕਹਿੰਦੇ ਸੀਗੇ? ਨਾ ਤਾਂ ਮੈਂ ਧਾਰਮਿਕ ਭੇਖਾਂ ਨੂੰ ਮੰਨਦਾ ਤੇ ਨਾ ਹੀ ਧਾਰਮਿਕ ਦੰਭਾਂ ਨੂੰ। ਇਸ ਕਰਕੇ ਉਹਦੇ ਉੱਪਰ ਹਮੇਸ਼ਾ ਇਹਨਾਂ ਨੇ ਚੋਟ ਕੀਤੀ, ਉਹਦੇ ਉੱਪਰ ਹਮੇਸ਼ਾ ਇਹਨਾਂ ਨੇ ਵਿਅੰਗ ਕੱਸਿਆ। ਓਕੇ। ਇਸ ਤੋਂ ਬਾਅਦ ਜਿਹੜੀ ਇਹਨਾਂ ਦੀ ਖੁੱਲੇ ਮੈਦਾਨ ਰਚਨਾ ਆਈ ਸੀਗੀ, ਉਹ ਬਈ ਇੰਨੀ ਜ਼ਿਆਦਾ ਗੂੜੀ ਸੀਗੀ, ਹਨਾ, ਪਰ ਹਰਮਨ ਪਿਆਰੀ ਬਹੁਤ ਹੋਈ। ਦੂਜੇ ਪਾਸੇ ਜੇ ਤੁਸੀਂ ਖੁੱਲੇ ਘੁੰਡ ਦੀ ਗੱਲ ਕਰੋਗੇ, ਉਹ ਇੰਨੀ ਜ਼ਿਆਦਾ ਹਰਮਨ ਪਿਆਰੀ ਕਿਉਂ ਨਹੀਂ ਹੋਈ? ਕਿਉਂਕਿ ਇਹਦੇ ਵਿੱਚ ਨਾ ਗੰਭੀਰਤਾ ਜ਼ਿਆਦਾ ਹੈ, ਗੰਭੀਰ ਵਿਸ਼ੇ ਜ਼ਿਆਦਾ ਲਏ ਗਏ ਸੀਗੇ, ਠੀਕ ਹੈ। ਹੁਣ ਇਹਦੇ ਵਿੱਚ ਇੱਕ ਕਵਿਤਾ ਆਂਦੀ ਹੈ, ਇਹਦੇ ਬਾਰੇ ਪ੍ਰਸ਼ਨ ਕੀ ਆਇਆ ਸੀ ਸੁਣੋ। ਪੁੱਛਿਆ ਗਿਆ, ਅੱਧ ਮੀਟੀ ਅੱਖ ਭਾਈ ਨੰਦ ਲਾਲ ਦੀ, ਇਹ ਵਾਲੀ ਜਿਹੜੀ ਕਵਿਤਾ ਹੈ ਪ੍ਰੋਫੈਸਰ ਪੂਰਨ ਸਿੰਘ ਦੇ ਕਿਹੜੇ ਸੰਗ੍ਰਹਿ ਦੇ ਵਿੱਚ ਆਈ ਸੀ? ਤਾਂ ਇਹ ਖੁੱਲੇ ਘੁੰਡ ਦੇ ਵਿੱਚ ਹੀ ਆਂਦੀ ਹੈ, ਜਿਸ ਨੂੰ ਮੰਨਿਆ ਜਾਂਦਾ ਹੈ ਕਿ ਇਹ ਐਗਜ਼ਾਮਪਲ ਹੈਗੀ ਹੈ ਨਵ ਅਧਿਆਤਮਵਾਦੀ ਸ਼ੈਲੀ ਦੀ, ਠੀਕ ਹੈ, ਓਕੇ। ਫਿਰ ਇਸ ਤੋਂ ਬਾਅਦ ਹਰ ਪੱਖ ਤੋਂ ਇਹਨਾਂ ਦੀ ਜਿਹੜੀ ਪ੍ਰਤੀਨਿਧਤਾ ਕਰਨ ਵਾਲੀ ਰਚਨਾ ਹੈ, ਯਾਨੀ ਕਿ ਮੰਨ ਲਓ ਤੁਹਾਨੂੰ ਇਹ ਤਿੰਨੋਂ ਦੀਆਂ ਤਿੰਨੋਂ ਰਚਨਾਵਾਂ ਦੇ ਨਾਮ ਦੇ ਦੇਣ ਤੇ ਪੁੱਛ ਲੈਣ ਇਹਨਾਂ ਦੇ ਵਿੱਚੋਂ ਸਭ ਤੋਂ ਜ਼ਿਆਦਾ ਫੇਮਸ ਕਿਹੜੀ ਹੈ, ਤਾਂ ਫਿਰ ਤੁਸੀਂ ਕਿਹੜੀ ਲਗਾਓਗੇ ਜੀ? ਖੁੱਲੇ ਮੈਦਾਨ ਹੀ ਆਨਸਰ ਆਊਗਾ। ਔਰ ਇਹ ਸਾਰੀ ਦੀ ਸਾਰੀ ਕਿੰਦੇ ਵਿੱਚ ਲਿਖੀ ਗਈ ਹੈ? ਮੁਕਤ ਛੰਦ ਦੇ ਵਿੱਚ, ਯਾਨੀ ਕਿ ਥੱਲੇ ਛੰਦ ਜਿੰਨੇ ਮਰਜ਼ੀ ਆ ਜਾਣ, ਤੇ ਜੇਕਰ ਮੁਕਤ ਛੰਦ ਨਹੀਂ ਲਿਖਿਆ ਹੋਇਆ ਤਾਂ ਤੁਸੀਂ ਕੋਈ ਨਹੀਂ ਆਨਸਰ ਲਗਾ ਕੇ ਆਓਗੇ। ਸਮਝ ਗਏ? ਕਿਉਂਕਿ ਇਹ ਛੰਦਾਬੰਦੀ ਦੇ ਵਿੱਚ ਵੈਸੇ ਵੀ ਨਹੀਂ ਪੈਣਾ ਚਾਹੁੰਦੇ ਸੀ। ਓਕੇ, ਉਹਨਾਂ ਨੂੰ ਲੱਗਦਾ ਸੀ ਕਿ ਛੰਦਾਬੰਦੀ ਜਿਹੜੀ ਹੁੰਦੀ ਹੈ ਇੱਕ ਬੰਧਨ ਦੀ ਤਰ੍ਹਾਂ ਹੈ ਨਾ, ਇਸ ਕਰਕੇ ਨਹੀਂ ਉਹ ਲਿਖਿਆ ਸੀ ਉਹਨਾਂ ਨੇ, ਠੀਕ ਹੈ। ਇਸ ਤੋਂ ਬਾਅਦ ਫਿਰ ਇਹਨਾਂ ਦਾ ਜਿਹੜਾ ਮੁਕਤ ਛੰਦ ਸੀਗਾ, ਉਹਨੂੰ ਇਹਨਾਂ ਨੇ ਕੀ ਨਾਮ ਦਿੱਤਾ? ਸੈਲਾਨੀ ਛੰਦ ਦਾ ਨਾਮ ਦਿੱਤਾ। ਇਹ ਵੀ ਇੰਪੋਰਟੈਂਟ ਰਹੇਗਾ, ਤਾਂ ਇਹਨੂੰ ਵੀ ਤੁਸੀਂ ਨਾਲ ਦੇ ਨਾਲ ਹੀ ਯਾਦ ਰੱਖਦੇ ਜਾਇਓ।
ਓਕੇ, ਫਿਰ ਪ੍ਰੋਫੈਸਰ ਪੂਰਨ ਸਿੰਘ ਦੀ ਕਵਿਤਾ ਤੇ ਵਾਰਤਕ ਦੋਨਾਂ ਦਾ ਹੀ ਜੇ ਤੁਸੀਂ ਰੂਪਕ ਪੱਖ ਦੇਖੋਗੇ, ਉਹਦੇ 'ਚ ਬਹੁਤ ਜ਼ਿਆਦਾ ਲੰਮਾ ਚੌੜਾ ਫਰਕ ਨਹੀਂ ਹੈ, ਯਾਨੀ ਕਿ ਬਹੁਤ ਥੋੜਾ ਬਹੁਤ ਫਰਕ ਹੈ। ਤੇ ਜੇਕਰ ਆਪਾਂ ਆਮ ਪਾਠਕ ਦੀ ਗੱਲ ਕਰੀਏ, ਜੇਕਰ ਇੱਕ ਆਮ ਪਾਠਕ ਉਹਨਾਂ ਦੀ ਕਵਿਤਾ ਤੇ ਵਾਰਤਕ ਦੋਨਾਂ ਨੂੰ ਪੜ੍ਹੇਗਾ, ਤਾਂ ਉਹਦੇ ਲਈ ਫੈਸਲਾ ਲੈਣਾ ਹੀ ਔਖਾ ਹੋ ਜਾਏਗਾ ਕਿ ਵਾਰਤਕ ਦੇ ਵਿੱਚ ਕਿਹਨੂੰ ਰੱਖਿਆ ਜਾ ਸਕਦਾ ਹੈ ਤੇ ਕਵਿਤਾ ਵਿੱਚ ਕਿਹਨੂੰ, ਠੀਕ ਹੈ। ਓਕੇ, ਫਿਰ ਪ੍ਰੋਫੈਸਰ ਪੂਰਨ ਸਿੰਘ ਤੋਂ ਬਾਅਦ ਬਹੁਤ ਸਾਰੇ ਲੋਕਾਂ ਨੇ ਇਹ ਸਮਝਿਆ ਵੀ ਹੁਣ ਤਾਂ ਕਵਿਤਾ ਲਿਖਣੀ ਬੜੀ ਸੌਖੀ ਹੋ ਜਾਣੀ ਹੈ। ਕਿਉਂ? ਛੰਦਾਂ ਦੀ ਲੋੜ ਹੀ ਨਹੀਂ, ਫ੍ਰੀ 'ਚ ਲਿਖਣਾ ਹੈ, ਕੋਈ ਚੱਕਰ ਹੀ ਨਹੀਂ ਹੈ। ਵਾਰਤਕ ਜਿੰਨੀ ਖੁੱਲੀ ਹੁੰਦੀ ਸੀ, ਹੁਣ ਕਵਿਤਾਵਾਂ ਦੇ ਵਿੱਚ ਵੀ ਓਨੀ ਖੁੱਲ ਆ ਗਈ ਹੈ, ਹਨਾ? ਤਾਂ ਬਹੁਤ ਸਾਰੇ ਕਵੀ ਫਿਰ ਇਹਨਾਂ ਤੋਂ ਪ੍ਰਭਾਵਿਤ ਹੋਏ। ਉਹਨਾਂ ਨੇ ਪ੍ਰੋਫੈਸਰ ਪੂਰਨ ਸਿੰਘ ਦੀਆਂ ਰਚਨਾਵਾਂ ਤੋਂ ਸੇਧ ਲਈ ਤੇ ਉਹਨਾਂ ਨੇ ਵੀ ਕੀ ਕਰਨਾ ਸਟਾਰਟ ਕਰਤਾ? ਖੁੱਲੀਆਂ ਕਵਿਤਾਵਾਂ ਜਿਹੜੀਆਂ ਉਹ ਲਿਖਣ ਦਾ ਅਭਿਆਸ ਕਰਨਾ ਸ਼ੁਰੂ ਕਰਤਾ। ਪਰ ਕੀ ਐਨੇ ਜ਼ਿਆਦਾ ਫੇਮਸ ਹੋਏ ਉਹ? ਨਹੀਂ, ਕਿਉਂਕਿ ਖੁੱਲੀ ਕਵਿਤਾ ਲਿਖਣਾ ਵੀ ਕੋਈ ਇੰਨਾ ਆਸਾਨ ਨਹੀਂ ਸੀਗਾ। ਖੁੱਲੀ ਕਵਿਤਾ ਹੁੰਦੀ ਕਿਹੜੀ ਹੈ? ਜਿਸ ਦੇ ਵਿੱਚ ਅੱਗੇ ਜੋੜ ਕਰਨ ਦੀ ਮਤਲਬ ਕਿ ਸੰਭਾਵਨਾ ਹੋਵੇ, ਠੀਕ ਹੈ? ਯਾਨੀ ਕਿ ਉਹਨੂੰ ਓਪਨ ਛੱਡ ਦਿੰਦਾ ਹੈ ਇੱਕ ਰਾਈਟਰ ਤੇ ਤੁਸੀਂ ਚਾਹੋ ਤਾਂ ਉਹਦੇ ਵਿੱਚ ਅੱਗੇ ਜਾ ਕੇ ਐਡ ਔਨ ਕਰ ਸਕਦੇ ਹੋ। ਹਾਂ, ਇਹਨਾਂ ਦੇ ਵਿੱਚੋਂ ਡਾਕਟਰ ਦੀਵਾਨ ਸਿੰਘ ਕਾਲੇ ਪਾਣੀ ਤੇ ਗੁਰਬਖਸ਼ ਸਿੰਘ, ਉਹਨਾਂ ਨੂੰ ਦੇਖੋਗੇ ਤਾਂ ਹਾਂ, ਉਹਨਾਂ ਨੂੰ ਖੁੱਲੀਆਂ ਕਵਿਤਾਵਾਂ ਦੇ ਵਿੱਚ ਬੜਾ ਜ਼ਿਆਦਾ ਲਾਈਕ ਮੁਹਾਰਤ ਮਿਲੀ ਸੀ। ਤੇ ਇੱਕ ਨਾ ਦੀਵਾਨ ਸਿੰਘ ਕਾਲੇ ਪਾਣੀ ਦੇ ਬਾਰੇ ਦੇ ਵਿੱਚ ਵੀ ਸੇਮ ਹੀ ਕੁਐਸਚਨ ਆਂਦਾ ਹੁੰਦਾ ਕਿ ਇਹਨਾਂ ਨੇ ਕਿੱਦਾਂ ਦੀ ਕਵਿਤਾ ਲਿਖੀ, ਤਾਂ ਉਹਨਾਂ ਨੇ ਵੀ ਪ੍ਰੋਫੈਸਰ ਪੂਰਨ ਸਿੰਘ ਦੀ ਤਰ੍ਹਾਂ ਸੁਤੰਤਰ ਯਾਨੀ ਕਿ ਖੁੱਲੀ ਕਵਿਤਾ ਹੀ ਲਿਖੀ ਹੈ। ਸਮਝ ਗਏ? All right. ਫਿਰ ਜੀ ਜੇਕਰ ਆਪਾਂ ਗੱਲ ਕਰੀਏ ਇਹਨਾਂ ਦੀਆਂ ਰਚਨਾਵਾਂ ਦੀ, ਜਿੰਦੇ ਵਿੱਚੋਂ ਆਪਾਂ ਕਹਿ ਰਹੇ ਹਾਂ ਕਿ ਜਿਹੜੀ ਖੁੱਲੇ ਮੈਦਾਨ ਹੈ ਉਹ ਤਾਂ ਵੈਸੇ ਹੀ ਬੜੀ ਇੰਪੋਰਟੈਂਟ ਹੈ, ਉਹਦੇ ਵਿੱਚ ਇੱਕ ਭਾਗ ਆਂਦਾ ਹੈ ਜਿਸ ਦਾ ਨਾਮ ਹੈ ਮੈਂ ਤੇ ਉਹ, ਠੀਕ ਹੈ। ਇਹਦੇ ਵਿੱਚ ਤੁਹਾਨੂੰ ਅਧਿਆਤਮਵਾਦੀ ਭਾਵ ਜ਼ਿਆਦਾ ਨਜ਼ਰ ਆਣਗੇ, ਰਹੱਸਵਾਦੀ ਢੰਗ ਦੇ ਨਾਲ ਉਹਨੂੰ ਜ਼ਿਆਦਾ ਪ੍ਰਗਟਾਇਆ ਗਿਆ। ਓਕੇ, ਤਾਂ ਇਹਦਾ ਮਤਲਬ ਕਿ ਪ੍ਰੋਫੈਸਰ ਪੂਰਨ ਸਿੰਘ ਜਿਹੜੇ ਨੇ ਉਹਨਾਂ ਨੂੰ ਕਿਹਾ ਜਾਂਦਾ ਆ ਪੰਜਾਬ ਦੇਸ਼ ਦਾ ਕਵੀ, ਕਿਉਂਕਿ ਉਹਨਾਂ ਨੇ ਸਭ ਤੋਂ ਜ਼ਿਆਦਾ ਪ੍ਰਤੀਨਿਧਤਾ ਪੰਜਾਬ ਦੇ ਸੱਭਿਆਚਾਰ ਦੀ ਕੀਤੀ ਹੈ, ਇੱਥੋਂ ਦੇ ਜੀਵਨ ਦੀ, ਇੱਥੋਂ ਦੇ ਦਰਿਆ, ਗਰਾਂ, ਖੂਹ, ਹਰ ਇੱਕ ਚੀਜ਼ ਨੂੰ ਉਹਨਾਂ ਨੇ ਆਪਦੀ ਕਵਿਤਾ ਦੇ ਵਿੱਚ ਰੂਪਮਾਨ ਕੀਤਾ, ਰਾਈਟ। ਓਕੇ, ਈਵਨ ਜਿਹੜੇ ਕੰਮ ਸਾਡੇ ਪੰਜਾਬ ਵਿੱਚ ਸਭ ਤੋਂ ਜ਼ਿਆਦਾ ਕੀਤੇ ਜਾਂਦੇ ਸੀ, ਕਿਹੜੇ ਵਾਲੇ? ਹਲ ਵਾਂਦੇ ਹੋਏ ਜੱਟ, ਕੰਮ ਵਿੱਚ ਰੁੱਝੇ ਹੋਏ ਕਾਮੇ, ਘੁਮਿਆਰਨਾ, ਹੈ ਨਾ, ਇਹ ਸਾਰੀਆਂ ਚੀਜ਼ਾਂ ਦਾ ਵੀ ਵਰਣਨ ਉਹਨਾਂ ਨੇ ਆਪਣੀਆਂ ਰਚਨਾਵਾਂ ਦੇ ਵਿੱਚ ਕੀਤਾ। ਓਕੇ, ਤੇ ਜੀ ਇਹਨਾਂ ਦੀ ਕੁਝ ਇੱਕ ਰਚਨਾਵਾਂ ਦੀਆਂ ਲਾਈਨਾਂ ਜਿਹੜੀਆਂ ਤੁਹਾਡੇ ਕੋਲੋਂ ਅਕਸਰ ਪੁੱਛੀਆਂ ਜਾਂਦੀਆਂ ਨੇ, ਉਹ ਤੁਸੀਂ ਜ਼ਰੂਰ ਯਾਦ ਰੱਖਣੀਆਂ। ਅਸਲ ਦੇ ਵਿੱਚ ਇੱਕ ਟਾਈਮ ਆਂਦਾ ਜਦੋਂ ਪ੍ਰੋਫੈਸਰ ਪੂਰਨ ਸਿੰਘ ਜਿਹੜੇ ਨੇ ਲੋਕ ਗਾਥਾਵਾਂ ਜਦੋਂ ਸੁਣਦੇ ਆ ਜਾਂ ਵੀਰ ਗਾਥਾਵਾਂ ਸੁਣਦੇ ਆ ਪੰਜਾਬ ਦੀਆਂ, ਤਾਂ ਉਹਨਾਂ ਨੂੰ ਪੰਜਾਬ ਦੇ ਹੀਰ ਰਾਂਝੇ, ਸੋਹਣੀ ਮਹੀਵਾਲ, ਪੂਰਨ ਭਗਤ ਵਗੈਰਾ ਐਦਾਂ ਦੇ ਜਿਹੜੇ ਪ੍ਰੇਮੀ ਤੇ ਭਗਤ ਸੀਗੇ ਨਾ, ਉਹ ਉਹਨਾਂ ਨੂੰ ਬਿਲਕੁਲ ਆਦਰਸ਼ ਰੂਪ ਦੇ ਵਿੱਚ ਜਾਪਣ ਲੱਗ ਜਾਂਦੇ ਨੇ। ਜਿਸ ਤਰ੍ਹਾਂ ਇਹ ਵਾਲੀ ਲਾਈਨਾਂ ਯਾਦ ਰੱਖੋਗੇ ਕਿ ਕਿਸ ਦੀਆਂ ਲਿਖੀਆਂ ਹੋਈਆਂ ਨੇ, ਠੀਕ ਹੈ। ਮੈਂ ਤੁਹਾਨੂੰ ਪਹਿਲਾਂ ਹੀ ਕਿਹਾ ਸੀ, ਜਦੋਂ ਵੀ ਅਸੀਂ ਆਧੁਨਿਕ ਕਾਲ ਦੀ ਕਵਿਤਾ ਦੇ ਲੈਕਚਰਸ ਕਰਾਂਗੇ, ਇਹਦੇ ਵਿੱਚ ਜਦੋਂ ਵੀ ਤੁਹਾਡੇ ਸਾਹਮਣੇ ਕੁਝ ਸਤਰਾਂ ਆਣਗੀਆਂ ਤਾਂ ਉਹ ਤੁਸੀਂ ਬਹੁਤ ਜ਼ਿਆਦਾ ਧਿਆਨ ਦੇ ਨਾਲ ਯਾਦ ਰੱਖੋਗੇ ਕਿ ਫਲਾਣੀ ਸਤਰ ਕਿਹਦੀ ਹੈ। ਓਕੇ, ਕਿੱਦਾਂ ਆ? ਆ ਵੀਰਾ ਰਾਂਝਿਆ, ਆ ਭੈਣੇ ਹੀਰੇ, ਸਾਨੂੰ ਛੱਡ ਨਾ ਜਾਵੋ, ਬਿਨ ਤੁਸਾਂ ਅਸੀਂ ਸਖਣੇ। ਠੀਕ ਹੈ ਜੀ। ਤਾਂ ਇਹ ਕਿੰਨਾ ਦੀ ਰਚਨਾ ਹੈ? ਪ੍ਰੋਫੈਸਰ ਪੂਰਨ ਸਿੰਘ ਦੀ। ਫਿਰ ਇਸ ਤੋਂ ਬਾਅਦ ਉਹ ਗੱਲ ਕਰਦੇ ਨੇ ਜਿਹੜੇ ਪੰਜਾਬ ਦੇ ਵਸਨੀਕ ਹੈ, ਪੰਜਾਬ ਦੇ ਜਵਾਨ ਹੈ, ਉਹਨਾਂ ਦਾ ਆਚਰਣ ਬਿਲਕੁਲ ਹੀ ਅਲੱਗ ਹੈਗਾ, ਠੀਕ ਹੈ। ਸਦੀਆਂ ਪੁਰਾਣੀ ਸਭਿਅਤਾ ਜਿਹੜੀ ਹੈ ਸਾਨੂੰ ਕਿਉਂ ਖਿੱਚਦੀ ਹੈ? ਕਿਉਂਕਿ ਸਾਡੇ ਇੱਥੇ ਸਿੱਖ ਗੁਰੂ ਸਾਹਿਬਾਨਾਂ ਦੀ ਮਹਾਨ ਆਤਮਾ ਹੈ। ਯਾਨੀ ਕਿ ਇਹ ਸਾਰੀਆਂ ਚੀਜ਼ਾਂ ਪ੍ਰੋਫੈਸਰ ਪੂਰਨ ਸਿੰਘ ਮੰਨਦੇ ਹੁੰਦੇ ਸੀਗੇ। ਓਕੇ, ਤਾਂ ਹੀ ਸ਼ਾਇਦ ਇੰਨਾ ਜ਼ਿਆਦਾ ਪਿਆਰ ਜਿਹੜਾ ਪੰਜਾਬ ਦੇ ਪ੍ਰਤੀ ਉਹਨਾਂ ਨੇ ਦਿਖਾਇਆ, ਇਸ ਦੇ ਕਰਕੇ ਇਹਨਾਂ ਨੂੰ ਕਿਹਾ ਜਾਣ ਲੱਗ ਗਿਆ ਸੀਗਾ ਦੇਸ਼ ਪਿਆਰ ਦਾ ਕਵੀ। ਠੀਕ ਹੈ ਜੀ, ਇਹ ਵੀ ਇੰਪੋਰਟੈਂਟ ਰਹੇਗਾ, ਤਾਂ ਇਹਨੂੰ ਵੀ ਯਾਦ ਰੱਖ ਲਿਓ। ਆਲਰਾਈਟ, ਇਸ ਤੋਂ ਬਾਅਦ ਪਹਿਲੀ ਵਾਰੀ ਪ੍ਰੋਫੈਸਰ ਪੂਰਨ ਸਿੰਘ ਹੀ ਉਹ ਪਰਸਨ ਨੇ ਜਿਨ੍ਹਾਂ ਨੇ ਪੰਜਾਬੀ ਦੀ ਕਵਿਤਾ ਦੇ ਵਿੱਚ ਰੋਮਾਂਸ ਲਿਆਂਦਾ। ਓ ਮੈਂਡੀ ਜੀ, ਓਕੇ, welcome. ਠੀਕ ਹੈ, ਤਾਂ ਉਹਨਾਂ ਨੇ ਰੋਮਾਂਟਿਕ ਪ੍ਰਗਟਾਅ ਤਾਂ ਵੈਸੇ ਭਾਈ ਵੀਰ ਸਿੰਘ ਜੀ ਦੀਆਂ ਰਚਨਾਵਾਂ ਵਿੱਚ ਸੀਗਾ, ਪਰ ਅਸੀਂ ਕੀ ਕਹਿੰਦੇ ਹਾਂ ਕਿ ਭਾਈ ਵੀਰ ਸਿੰਘ ਦਾ ਪ੍ਰਭਾਵ ਪਊਗਾ ਪ੍ਰੋਫੈਸਰ ਪੂਰਨ ਸਿੰਘ ਤੇ। ਜਿਵੇਂ ਭਾਈ ਵੀਰ ਸਿੰਘ ਜੀ ਨੇ ਰੋਮਾਂਟਿਕ ਪ੍ਰਗਟਾਅ ਲਿਆਂਦਾ ਨਾ, ਸੇਮ ਹੀ ਇਹਨਾਂ ਨੇ ਵੀ ਰੋਮਾਂਸ ਨੂੰ ਬੜੇ ਗੂੜ੍ਹੇ ਤਰੀਕੇ ਦੇ ਨਾਲ ਪੇਸ਼ ਕੀਤਾ। ਪਰ ਨਾ ਪ੍ਰੋਫੈਸਰ ਪੂਰਨ ਸਿੰਘ ਦਾ ਜਿਹੜਾ ਉਹ ਅੰਦਰੋਂ ਦੀ ਜ਼ਿਆਦਾ ਖਿੱਚ ਪਾਉਂਦਾ ਹੈ, ਸਮਝ ਗਏ? ਓਕੇ, ਜਿਹੜਾ ਤਾਂ ਭਾਈ ਸਾਹਿਬ ਦਾ ਯਾਨੀ ਭਾਈ ਵੀਰ ਸਿੰਘ ਜੀ ਦਾ ਰੋਮਾਂਸ ਸੀ, ਉਹ ਸੀਗਾ ਬੜਾ ਸ਼ਾਂਤਮਈ ਜਿਹਾ ਰੋਮਾਂਸ, ਠੀਕ ਹੈ। ਤੇ ਪ੍ਰੋਫੈਸਰ ਪੂਰਨ ਸਿੰਘ ਦਾ ਉਹ ਇਕਾਂਤ ਚੋਂ ਨਹੀਂ ਨਿਕਲਿਆ, ਉਹ ਜੀਵਨ ਦੇ ਵਿੱਚੋਂ ਨਿਕਲਿਆ, ਠੀਕ ਹੈ ਜੀ। ਓਕੇ, ਆਫਟਰ that ਇਹਨਾਂ ਨੇ ਲੰਮੀ ਅੰਗਰੇਜ਼ੀ ਕਵਿਤਾ ਤ੍ਰਿੰਜਣ ਦੀਆਂ ਸਖੀਆਂ ਲਿਆਂਦੀ, ਜਿਹਦੇ ਵਿੱਚ ਉਹਨਾਂ ਨੇ ਪੰਜਾਬੀ ਸੱਭਿਆਚਾਰ ਦਾ ਬਹੁਤ ਹੀ ਸੁੰਦਰ ਤਰੀਕੇ ਦੇ ਨਾਲ ਵਰਣਨ ਕੀਤਾ। ਇਹ ਇੰਪੋਰਟੈਂਟ ਰਹੂਗਾ, ਤਾਂ ਇਸ ਲਈ ਇਹਨੂੰ ਤੁਸੀਂ ਯਾਦ ਰੱਖ ਲੈਣਾ ਆ। ਓਕੇ, ਠੀਕ। ਫਿਰ ਇਸ ਤੋਂ ਬਾਅਦ ਆਪਾਂ ਗੱਲ ਕਰਦੇ ਹਾਂ ਪੂਰਨ ਨਾਥ ਜੋਗੀ ਦੀ, ਕਿਉਂਕਿ ਦੇਖੋ ਪ੍ਰੋਫੈਸਰ ਪੂਰਨ ਸਿੰਘ ਜਦੋਂ ਲਿਖਣਾ ਸਟਾਰਟ ਕੀਤਾ ਸੀ ਨਾ ਇਹਨਾਂ ਨੇ, ਬਾਅਦ ਦੇ ਵਿੱਚ ਇਹਨਾਂ ਨੇ ਕੀ ਕੀਤਾ, ਬਿਰਤਾਂਤੀ ਤੇ ਵਰਣਾਤਮਕ ਕਵਿਤਾ ਜਿਹੜੀ ਆ ਉਹ ਵੀ ਲਿਖਣੀ ਸ਼ੁਰੂ ਕਰ ਦਿੱਤੀ। ਤਾਂ ਇਹਨਾਂ ਦੇ ਦੋ ਕਾਵ ਕਿਹੜੇ ਕਿਹੜੇ ਜੀ? ਪੂਰਨਨਾਥ ਜੋਗੀ ਤੇ ਦੂਸਰਾ ਜੰਗਲੀ ਫੁੱਲ। ਇਹ ਬੜੇ ਇੰਪੋਰਟੈਂਟ ਰਹਿਣਗੇ। ਇਹ ਹੈਗੇ ਆ ਬਿਰਤਾਂਤੀ ਕਾਵ ਦੀਆਂ ਐਗਜ਼ਾਮਪਲਸ, ਠੀਕ ਹੈ। ਯਾਨੀ ਕਿ ਬਿਰਤਾਂਤਕ ਤੌਰ ਦੇ ਉੱਪਰ ਉਹਨਾਂ ਨੇ ਕਵਿਤਾਵਾਂ ਲਿਖੀਆਂ ਸੀਗੀਆਂ, ਪੂਰਨਨਾਥ ਜੋਗੀ ਤੇ ਜੰਗਲੀ ਫੁੱਲ। ਇਸ ਤੋਂ ਬਾਅਦ ਪੂਰਨਨਾਥ ਜੋਗੀ ਜਿਹੜੀ ਆ ਉਹ ਉਹਨਾਂ ਦੀ ਕਲਾਸਕੀ ਰਚਨਾ ਮੰਨੀ ਜਾਂਦੀ ਹੈ, ਤੇ ਜੰਗਲੀ ਫੁੱਲ ਜਿਹੜੀ ਹੈ ਇਹ ਮੰਨਿਆ ਜਾਂਦਾ ਇੱਕ ਰੋਮਾਂਟਿਕ ਕਥਾ ਹੈਗੀ ਹੈ। ਓਕੇ, ਫਿਰ ਜੀ ਇਹਨਾਂ ਦੇ ਵਿੱਚ ਹੀ ਦੋ ਹੋਰ ਕਵਿਤਾਵਾਂ ਆਉਂਦੀਆਂ, ਦਰਿਆ ਕਿਨਾਰੇ ਤੇ ਹਾਲ ਬਾਜ਼ਾਰ। ਇਹ ਤੁਸੀਂ ਯਾਦ ਰੱਖਣੇ ਆ ਕਿ ਇਹ ਪੂਰਨ ਸਿੰਘ ਦੀਆਂ ਹੀ ਹੈਗੀਆਂ, ਠੀਕ ਹੈ। ਔਰ ਇਹ ਕਿੱਦਾਂ ਦੀਆਂ ਰਚਨਾਵਾਂ ਹੈ? ਵਰਣਨੀ ਰਚਨਾਵਾਂ ਹੈਗੀਆਂ। ਓਕੇ, ਤਾਂ ਆਪਾਂ ਇਹ ਕਹਿ ਸਕਦੇ ਹਾਂ ਕਿ ਪ੍ਰੋਫੈਸਰ ਪੂਰਨ ਸਿੰਘ ਨੇ ਕੀ ਕੀਤਾ ਆ? ਕਲਾਸਿਕੀ ਰਚਨਾਵਾਂ ਵੀ ਦਿੱਤੀਆਂ, ਰੋਮਾਂਟਿਕ ਰਚਨਾਵਾਂ ਵੀ ਦਿੱਤੀਆਂ, ਅੰਗਰੇਜ਼ੀ ਰਚਨਾਵਾਂ ਵੀ ਦਿੱਤੀਆਂ ਤੇ ਪੰਜਾਬੀ ਦੇ ਵਿੱਚ ਖੁੱਲੀਆਂ ਰਚਨਾਵਾਂ ਵੀ ਦਿੱਤੀਆਂ। ਓਕੇ, ਜੇਕਰ ਤੁਹਾਨੂੰ ਪੁੱਛਿਆ ਜਾਏ ਕਿ ਅੰਗਰੇਜ਼ੀ ਦੇ ਵਿੱਚ ਇਹਨਾਂ ਨੇ ਕੁਝ ਬਿਰਤਾਂਤਕ ਰਚਨਾਵਾਂ ਲਿਖੀਆਂ, ਬਿਲਕੁਲ ਲਿਖੀਆਂ। ਨਾਮ ਬਿਲਵਾ ਮੰਗਲ, ਸੂਰਦਾਸ ਤੇ ਅਰਸ਼ੀ ਲਾੜੀ, ਇਹ ਇਹਨਾਂ ਦੀਆਂ ਬਿਰਤਾਂਤਕ ਰਚਨਾਵਾਂ ਦੇ ਵਿੱਚੋਂ ਆਉਣਗੀਆਂ। ਹੁਣ ਅਰਸ਼ੀ ਲਾੜੀ ਬਾਰੇ ਇੰਪੋਰਟੈਂਟ ਚੀਜ਼ ਕੀ ਹੈ? ਇਹ ਹੈਗਾ ਇੱਕ ਮਹਾਕਾਵ, ਯਾਨੀ ਕਿ ਜਿਵੇਂ ਮਹਾਕਾਵ ਵੱਡੇ ਆਕਾਰ ਦਾ ਹੁੰਦਾ ਹੈ, ਉਵੇਂ ਹੀ ਇਹ ਲੰਮਾ ਨਾਟਕੀ ਕਾਵ ਹੈ, ਠੀਕ ਹੈ ਜੀ। ਦੇਖੋ ਬੱਚਾ, ਜਦੋਂ ਤੁਸੀਂ RPSC ਦੇ ਪੇਪਰ ਦੇਖੋਗੇ ਨਾ ਜਾਂ ਫਿਰ UGC ਦੇ, ਤਾਂ ਉਹ ਥੋੜਾ ਜਿਹਾ ਟਿਪੀਕਲ ਕਰਕੇ ਪਾਉਂਦੇ ਨੇ, ਸਿੱਧੇ ਸਿੱਧੇ ਪ੍ਰਸ਼ਨ ਤੁਹਾਨੂੰ ਨਹੀਂ ਆਉਂਦੇ। ਇਸ ਲਈ ਜਿਹੜੀ ਡਿਟੇਲ ਹੈ ਨਾ, ਉਹ ਤੁਹਾਨੂੰ ਚੰਗੀ ਤਰ੍ਹਾਂ ਕਰਨੀ ਪੈਣੀ ਹੈ ਤਾਂ ਕਿ ਜਦੋਂ ਤੁਹਾਡੇ ਸਾਹਮਣੇ ਕੁਐਸਚਨ ਆਏ ਤਾਂ ਤੁਸੀਂ ਉਹਨੂੰ ਐਟਲੀਸਟ ਸੋਲਵ ਕਰ ਸਕੋ, ਠੀਕ ਹੈ। ਤਾਂ ਪੰਜਾਬੀ ਨੂੰ ਜੇ ਤੁਸੀਂ ਰੀਜ਼ਨਿੰਗ ਦੀ ਤਰ੍ਹਾਂ ਪੜ੍ਹੋਗੇ ਤਾਂ ਤੁਹਾਡੇ ਲਈ ਜ਼ਿਆਦਾ ਬੈਨੀਫਿਟ ਹੋਊਗਾ, ਠੀਕ ਹੈ। ਓਕੇ, ਇਸ ਤੋਂ ਬਾਅਦ ਉਹਨਾਂ ਨੇ ਕੁਝ ਇੱਕ ਚੀਜ਼ਾਂ ਦਾ ਅਨੁਵਾਦ ਵੀ ਕਰਨਾ ਸਟਾਰਟ ਕਰਤਾ, ਜਿਵੇਂ ਕਿ ਸੰਸਕ੍ਰਿਤ ਦੇ ਕਵੀ, ਕੀ ਨਾਮ ਹੈ ਜੀ, ਜੈਦੇਵ, ਉਹਨਾਂ ਦੀ ਰਚਨਾ ਗੀਤ ਗੋਬਿੰਦ ਤੁਸੀਂ ਸਭ ਨੇ ਜ਼ਰੂਰ ਸੁਣੀ ਹੋਊਗੀ, ਠੀਕ ਹੈ। ਤਾਂ ਗੀਤ ਗੋਬਿੰਦ ਦਾ ਇਹਨਾਂ ਨੇ ਕਾਵ ਅਨੁਵਾਦ ਕੀਤਾ, ਬਹੁਤ ਇੰਪੋਰਟੈਂਟ ਹੈ, ਰਾਈਟ। ਫਿਰ ਜੀ ਸਤਿੰਦਰ ਸਿੰਘ ਨੰਦਾ ਦੁਆਰਾ ਕੀਤਾ ਗਿਆ ਪੰਜਾਬੀ ਅਨੁਵਾਦ ਵਿੱਚ ਵੀ ਛਾਪਿਆ ਜਾ ਚੁੱਕਿਆ ਹੈ ਇਹਦਾ ਹੀ, ਠੀਕ ਹੈ ਜੀ। ਓਕੇ, ਫਿਰ ਇਹਦੇ 'ਚ ਜਦੋਂ ਆਪਾਂ ਮੇਰੇ ਦੀ ਗੱਲ ਕਰ ਰਹੇ ਹਾਂ ਨਾ, ਯਾਨੀ ਕਿ ਕਸੇਲ ਕਹਿ ਰਿਹਾ ਕਿ ਮੇਰੇ ਵੱਲੋਂ ਕੀਤਾ ਗਿਆ ਅਨੁਵਾਦ ਤੇ ਨੰਦਾ ਵੱਲੋਂ ਕੀਤਾ ਗਿਆ ਅਨੁਵਾਦ, ਇਹਨੂੰ ਵੀ ਪੰਜਾਬੀ ਅਨੁਵਾਦ ਦੇ ਵਿੱਚ ਕਾਵ ਰੂਪਾਂਤਰਨ ਮਤਲਬ ਛਪ ਚੁੱਕਿਆ। ਓਕੇ, ਠੀਕ ਹੈ। ਫਿਰ ਇਸ ਤੋਂ ਬਾਅਦ ਇਹ ਗੱਲ ਕਰਦੇ ਨੇ ਲੂਣਾ ਦੀ, ਕਿਉਂਕਿ ਪੂਰਨ ਭਗਤ ਦੀ ਜਦੋਂ ਗੱਲ ਕਰਨਗੇ ਤਾਂ ਉਸ ਟਾਈਮ ਦੇ ਉੱਪਰ ਪ੍ਰੋਫੈਸਰ ਪੂਰਨ ਸਿੰਘ ਨੇ ਕੀ ਕੀਤਾ ਸੀ? ਲੂਣਾ ਦੀ ਸੁੰਦਰਤਾ ਨੂੰ ਬੜੇ ਵਧੀਆ ਤਰੀਕੇ ਨਾਲ ਬਿਆਨ ਕੀਤਾ। ਹੁਣ ਇਹ ਵੀ ਤੁਹਾਨੂੰ ਸਤਰਾਂ ਯਾਦ ਰਹਿਣੀਆਂ ਚਾਹੀਦੀਆਂ ਕਿਸ ਦੀਆਂ। ਉਹ ਤੁਰੀ ਜਾਂਦੀ ਇਸ ਇਕੱਠ ਵਿੱਚ, ਨਵੀਂ ਵਿਆਹੀ ਨੂੰਹ ਧੀ ਭੈਣ ਕਿਸੇ ਦੀ, ਰੇਸ਼ਮ ਦੇ ਕੱਪੜੇ ਗੋਟੇ ਨਾਲ ਚਮਕਦੇ, ਸੱਸ ਨਾਲ ਚੱਲੀ ਜ਼ਮੀਨਦਾਰ ਤੱਕਦੀ, ਹਰਿਮੰਦਰ ਨੂੰ ਸੀਸ ਨਿਵਾਣ ਨੂੰ ਸ਼ਗਨ ਮਨਾਣ, ਠੀਕ ਹੈ। ਤਾਂ ਇਹਦੇ ਵਿੱਚ ਇਹ ਲੂਣਾ ਦੀ ਹੀ ਗੱਲ ਕਰਦੇ ਪਏ ਆ। ਓਕੇ, ਆਫਟਰ that ਉਹਨਾਂ ਦੇ ਖਿਆਲ ਤੇ ਉਹਨਾਂ ਦੇ ਭਾਵ, ਇਹਦੇ ਅਕੋਰਡਿੰਗ ਹੀ ਉਹਨਾਂ ਨੇ ਆਪਦੀ ਬੋਲੀ ਨੂੰ ਯੂਜ਼ ਕੀਤਾ ਸੀਗਾ, ਠੀਕ ਹੈ ਜੀ। ਹਾਂ ਨਿਧੀ ਜੀ, ਪ੍ਰੋਫੈਸਰ ਪੂਰਨ ਸਿੰਘ ਜਿਹੜਾ ਆ, ਆਪਾਂ ਇਹ ਕੰਪਲੀਟ ਕਰ ਲਈਏ, ਫਿਰ ਉਸ ਤੋਂ ਬਾਅਦ ਧਨੀ ਰਾਮ ਚਾਤਰਿਕ ਕੱਲ ਹੀ ਕਰਾਂਗੇ, ਠੀਕ ਹੈ। ਤਾਂ 5 ਮਿੰਟ ਹੋਰ ਲੱਗਣਗੇ ਹਾਰਡਲੀ। ਚਲੋ, ਤਾਂ ਇਹਨਾਂ ਨੇ ਕੀ ਲਿਖਿਆ ਖਿਆਲਾਂ ਤੇ ਭਾਵਾਂ ਬਾਰੇ? ਅੱਖਰਾਂ ਦੇ ਅੱਖਰ ਮੇਰੇ ਨਿੱਕੇ ਨਿੱਕੇ ਹੱਥਾਂ ਵਿੱਚੋਂ ਡਿੱਗ ਡਿੱਗ ਪੈਂਦੇ, ਮੇਰੇ ਨਿੱਕੇ ਨਿੱਕੇ ਹੱਥ ਦਾਤਾਂ ਵੱਡੀਆਂ ਝਨਾਅ ਦੇ ਝਨਾਅ ਪਏ ਵਗਦੇ। ਓਕੇ, ਫਿਰ ਜੀ 1965 ਦਾ ਟਾਈਮ ਆਂਦਾ ਜਦੋਂ ਪ੍ਰੋਫੈਸਰ ਪੂਰਨ ਸਿੰਘ ਦਾ ਇੱਕ ਅਣਛਪਿਆ ਕਾਵ ਸੰਗ੍ਰਹਿ, ਕਿਹੜਾ? ਖੁੱਲੇ ਅਸਮਾਨੀ ਰੰਗ, ਇਹ MS Randhawa ਸੰਪਾਦਿਤ ਕਰਦੇ ਹੈ ਤੇ ਉਹਨਾਂ ਦੀ ਜੀਵਨੀ ਤੇ ਕਵਿਤਾ ਦੇ ਸਮੇਤ ਹੀ ਇਸ ਕਾਵਿ ਸੰਗ੍ਰਹਿ ਨੂੰ ਵੀ ਪ੍ਰਕਾਸ਼ਿਤ ਕੀਤਾ ਗਿਆ ਸੀਗਾ। ਬਹੁਤ ਸਾਰੀਆਂ ਕਵਿਤਾਵਾਂ ਇਸ ਸੰਗ੍ਰਹਿ ਦੀਆਂ ਉਹ ਹੈਗੀਆਂ ਜਦੋਂ ਉਹ ਸ਼ੇਖੂਪੁਰਾ ਦੇ ਵਿੱਚ ਰਹਿੰਦੇ ਸੀਗੇ, ਯਾਨੀ ਪੱਛਮੀ ਪੰਜਾਬ ਦੇ ਬਾਹਰ ਦੇ ਇਲਾਕੇ ਦੇ ਵਿੱਚ, ਉਸ ਟਾਈਮ ਦੀਆਂ। ਓਕੇ, ਇਹਦੇ ਵਿੱਚ ਤੁਹਾਨੂੰ ਜ਼ਿਆਦਾਤਰ ਵੈਰਾਗ ਦੇ ਭਾਵ ਮਿਲਣਗੇ, ਨਵੇਂ-ਨਵੇਂ ਰੰਗ ਦਿਖਾਈ ਦੇਣਗੇ। ਇਹਦੇ ਵਿੱਚ ਤੁਹਾਨੂੰ ਲੱਗੂਗਾ ਕਿ ਉਹਨਾਂ ਦੇ ਉੱਪਰ ਵੇਦਾਂਤ ਦਾ ਜਿਹੜਾ ਪ੍ਰਭਾਵ ਹੈ, ਉਹ ਜ਼ਿਆਦਾ ਦਿਖਾਈ ਦੇਊਗਾ। ਓਕੇ ਜੀ, ਠੀਕ ਹੈ। ਫਿਰ ਇਸ ਤੋਂ ਬਾਅਦ ਪੂਰਨ ਸਿੰਘ ਦੇ ਉੱਪਰ ਆਧੁਨਿਕ ਸ਼ੈਲੀ, ਜਿਹੜੀ ਕਿ ਤ੍ਰੈ ਕਾਲ ਯਾਨੀ ਕਿ ਤਿੰਨ ਕਾਲਾਂ ਦੇ ਵਿੱਚ ਵੀ ਆਪਦੀ ਪਕੜ ਮਜ਼ਬੂਤ ਬਣਾ ਕੇ ਚੱਲਦੀ ਆ, ਉਹ ਯੂਜ਼ ਕੀਤੀ ਸੀ ਕਿਹਨੇ ਜੀ? ਪ੍ਰੋਫੈਸਰ ਪੂਰਨ ਸਿੰਘ ਨੇ। ਠੀਕ ਹੈ ਜੀ, ਓਕੇ। ਤਾਂ ਅੱਜ ਦਾ ਆਪਾਂ ਸੈਸ਼ਨ ਇੱਥੇ ਹੀ ਓਵਰ ਕਰਦੇ ਹਾਂ। ਕੱਲ ਅਸੀਂ ਧਨੀ ਰਾਮ ਚਾਤਰਿਕ ਦੇ ਬਾਰੇ ਦੇ ਵਿੱਚ ਆਧੁਨਿਕ ਕਾਲ ਦੀ ਕਵਿਤਾ ਦੇ ਵਿੱਚੋਂ ਪੜਾਂਗੇ। ਠੀਕ ਹੈ ਜੀ, ਚਲੋ, thank you so very much, good night everybody. I hope ਕਿ ਤੁਹਾਨੂੰ ਸੈਸ਼ਨ ਚੰਗਾ ਲੱਗਿਆ ਹੋਊਗਾ। ਮੈਂ ਹੋਪ ਹੀ ਕਰ ਸਕਦੀ ਹਾਂ, ਕਿਉਂਕਿ ਇੱਥੇ ਜਦੋਂ ਲਾਈਕਸ ਵੱਧ ਗਏ ਤਾਂ ਮੈਨੂੰ ਆਪੇ ਸਮਝ ਆ ਜਾਣੀ ਆ ਕਿ ਕਿੰਨਾ ਕੁ ਤੁਸੀਂ ਪਸੰਦ ਕੀਤਾ। ਠੀਕ ਹੈ ਜੀ, ਤਾਂ ਮਿਲਾਂਗੇ ਕੱਲ ਸੇਮ ਟਾਈਮ ਤੇ। Thank you so very much, good night everybody, take care, bye bye.